ਅੱਛਾ, ਹੁਣ ਤੁਸੀਂ ਸਾਨੂੰ ਦਿਖਾਓਗੇ ਕਬਰਸਤਾਨ ਲਿਜਾ ਕੇ ਇੱਕ ਵਾਰੀ ਉੱਥੇ ਗੇੜਾ ਮਰਵਾਓਗੇ?
ਨਹੀਂ, ਉਧਰ ਨਹੀਂ ਗਿਆ ਰਾਤ ਨੂੰ, ਮੈਂ ਗਿਆ ਨਹੀਂ ਕਦੇ ਉਧਰ।
ਚੱਲ ਗਈ ਬੜਾ
ਉਹ ਸਾਹਮਣੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੈਮਰੇ ਦੀ ਨਿਗਾਹ ਤੋਂ ਤੁਸੀਂ ਦੇਖ ਰਹੇ ਹੋ, ਅਸੀਂ ਕਬਰਸਤਾਨ ਦੇ ਵਿੱਚ ਖੜ੍ਹੇ ਹਾਂ ਔਰ ਤੁਸੀਂ ਸਾਹਮਣੇ ਦੇਖੋਗੇ ਕਿ ਇਹ ਜਿਹੜਾ ਆਕਾਰ ਹੈ ਇਹ ਕਬਰਸਤਾਨ ਦੇ ਵਿੱਚ ਮੈਂ ਤੁਹਾਨੂੰ ਇਸ ਵਕਤ ਦਿਖਾਣਾ ਪਿਆ, ਜਿਹੜੀ ਸ਼ੈ ਤੁਸੀਂ ਦੇਖ ਰਹੇ ਹੋ। ਤੁਸੀਂ ਕਬਰਸਤਾਨ 'ਚ ਅੱਧੀ ਰਾਤ ਨੂੰ ਬੈਠੇ ਹੋਏ ਹੋ।
ਵੱਡੀ ਭੈ- ਭੈਣ ਸੀ ਨਾ ਮੇਰੀ ਜੋ, ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਇੱਥੇ ਕਬਰ ਸੀ, ਇਸ ਲਈ ਮੈਂ ਆਉਣਾ ਜਾਣਾ ਸ਼ੁਰੂ ਕਰਤਾ ਕਬਰਸਤਾਨ 'ਚ।
ਤੁਹਾਡਾ ਆਪਣੀ ਵੱਡੀ ਭੈਣ ਨਾਲ ਪਿਆਰ ਸੀਗਾ ਬਹੁਤ, ਹੈ?
ਹਾਂ, ਮੈਂ ਬੱਚਾ ਸੀ ਉਸ ਟਾਈਮ।
ਉਹਨਾਂ ਨੇ ਤੁਹਾਨੂੰ ਪਾਲ ਕੇ ਵੱਡਾ ਕੀਤਾ, ਉਹਨਾਂ ਦਾ ਪਿਆਰ ਸੀਗਾ, ਇਸ ਕਰਕੇ ਉਹ ਇੱਥੇ ਤੁਸੀਂ ਦਫਨਾਏ ਤੇ ਇੱਥੇ ਤੁਸੀਂ ਆਣਾ ਜਾਣਾ ਸ਼ੁਰੂ ਕਰਤਾ।
ਹਾਂ, ਉਹ
ਭੈਣ ਜੀ ਦੀ ਕਬਰ ਤੇ ਲੈ ਕੇ ਚੱਲੋਗੇ ਸਾਨੂੰ? ਚੱਲ ਸਕਦੇ ਹਾਂ?
ਇਸੇ ਥਾਂ ਤੇ।
ਆਓ ਉੱਠੋ ਜਰਾ। ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹ ਇਸ ਚੀਜ਼ ਨੂੰ ਕਿਵੇਂ ਲੈਂਦੇ ਹੈਗੇ ਆ ਕਿ ਤੁਸੀਂ ਜਾ ਕੇ ਰਾਤ ਨੂੰ ਕਬਰਸਤਾਨ 'ਚ ਬੈਠਦੇ ਹੋ? ਟੂਣਾ ਕੀਤਾ ਹੋਇਆ, ਦੀਵਾ ਪਿਆ, ਚੂੜੀਆਂ ਟੁੱਟੀਆਂ ਪਈਆਂ ਹੋਈਆਂ ਨੇ ਇੱਕ ਪਾਸੇ ਆ, ਤੇ ਥੋੜ੍ਹਾ ਜਿਹਾ ਅੱਗੇ ਆ ਜਾਓ ਤਾਂ ਇੱਧਰ ਆਹ ਤੁਸੀਂ ਦੇਖੋਗੇ ਮਿੱਟੀ ਦਾ ਇੱਕ ਭਾਂਡਾ ਪਿਆ। ਮਿੱਟੀ ਦੇ ਇਸ ਭਾਂਡੇ ਦੇ ਵਿੱਚ ਤੁਹਾਨੂੰ ਨੇਲ ਪੋਲਿਸ਼ ਨਜ਼ਰ ਆ ਜਾਏਗੀ, ਸੰਧੂਰ ਪਿਆ ਨਜ਼ਰ ਆ ਜਾਏਗਾ, ਆਲੇ ਦੁਆਲੇ ਆਲੂ ਪਏ ਹੋਏ ਆ, ਹੇਅਰ ਬੈਂਡ ਪਿਆ ਹੋਇਆ ਵਾ, ਸ਼ੀਸ਼ੀ ਪਈ ਹੈ ਜੀ, ਦਾਰੂ ਦੀ ਪਈ ਹੈ ਸ਼ੀਸ਼ੀ। ਇੱਕ ਚੀਜ਼ ਘੁੰਮਦੀ ਹੁੰਦੀ ਹੈ, ਉਹ ਕਿਸੇ ਮੁਕੱਦਰ ਵਾਲੇ ਨੂੰ ਸ਼ਹੀਦ ਕੀ
ਸ਼ਹੀਦੀ ਦੇ ਜੀ ਆਵੇ ਇੱਥੋਂ ਚੱਲਦੇ ਆ।
ਇੱਧਰੋਂ ਨਿਕਲਦੇ ਆ ਗਰਮੋੜ ਤੋਂ, ਇੱਧਰ ਘੁੰਮ ਕੇ ਨਾ ਤੇ ਉਧਰ ਬਾਹਰ ਹੋ ਜਾਂਦੇ ਆ। ਉਸ ਦਾ ਟਾਹਲੀ ਕੋਲ ਜਾ ਕੇ ਉਹ ਤੋਂ ਫਿਰ ਮਤਲਬ ਵਾਪਸ ਆ ਕੇ ਇੱਧਰ ਸਾਢੇ ਚਾਰ ਵਜੇ ਪਹਿਲਾਂ ਪਹਿਲਾਂ ਇੱਧਰ ਹੋ ਜਾਂਦੇ ਆ ਆਦੇ ਸ਼ਹੀਦ ਅੰਦਰ।
ਅੰਦਰ ਚੱਲਦਾ। ਤੁਹਾਨੂੰ ਕਦੀ ਨਜ਼ਰ ਆਏ?
ਹਾਂ, ਅੱਗੇ ਬਾਬਾ ਜੀ ਨਾ ਆਪਣੀ ਨਜ਼ਰ ਇਹਨਾਂ ਦਾ ਇਹਨੂੰ ਇਹ ਨਜ਼ਰ ਆਇਆ।
ਅੱਛਾ, ਤੁਹਾਨੂੰ ਨਜ਼ਰ ਆਏ?
ਹਾਂ, ਪਰ ਬਹੁਤ ਵੀ ਰੱਖਿਆ ਮੈਂ ਤਾਂ
ਅੱਛਾ, ਤੇ ਕਦੀ ਤੁਸੀਂ ਡਰੇ ਨਹੀਂ, ਘਬਰਾਏ ਨਹੀਂ ਉਹਨਾਂ?
ਨਾ। ਇੱਕਦਮ ਆਵਾਜ਼ ਮਾਰੀ ਤੇ ਮੈਨੂੰ ਪੁੱਛ ਨਾ, ਮੈਂ ਆਵਾਜ਼ ਮਾਰੀ, ਮੈਂ ਯਾਰ ਕਿੱਧਰ ਚੱਲਿਆ?
ਤੁਸੀਂ ਆਵਾਜ਼ ਮਾਰੀ ਕਿ ਉਹਨਾਂ ਨੇ ਆਵਾਜ਼ ਮਾਰੀ? ਅੱਛਾ,
ਮੈਨੂੰ ਪੁੱਠਾ ਹੱਥ ਮਾਰ ਗਿਆ
ਇੱਕ ਹੱਥ ਮਾਰ ਕੇ ਸੋਏ ਜਾ ਕੇ
ਵੀ ਪੰਜ ਪੰਜ ਨੰਬਰ
ਪੰਜ
ਕਹਿੰਦਾ ਸੋ ਜਾ।
ਲਾ ਲਾ, ਤੇ ਮੈਂ ਲਾਇਆ ਹੀ ਨਹੀਂ। ਮੈਂ ਕਿਹਾ ਮੈਂ ਭਾਈ ਵੀ ਦਰ ਹਾਂ ਸੱਟਾ ਲਾ ਪੰਜ ਨੰਬਰ।
ਪੰਜ ਨੰਬਰ ਵਾਲਾ ਮਤਲਬ ਸੱਟਾ? ਅੱਛਾ
ਅਸੀਂ ਮੈਂ ਰਾਤ ਨੂੰ ਇੱਥੇ ਰਹਿੰਦਾ, ਦਿਨੇ ਵੀ ਇੱਥੇ ਹੀ ਹੁੰਦਾ, ਜਦੋਂ ਅੱਗੇ ਹੀ ਮੇਰਾ ਕੱਚਾ ਰਹਿ ਜਾਂਦਾ, ਠੀਕ ਹੈ।
ਅੱਛਾ ਜੀ, ਅੱਛਾ ਜੀ। ਹੂੰ, ਕੱਚਾ ਰਹਿ ਜਾਂਦਾ ਸਰੀਰ।
ਹਾਂ, ਫਿਰ ਮੈਂ ਆਪ ਆਪ ਆਪਦੇ ਹੱਥਾਂ ਨਾਲ ਲੱਕੜ ਪਾਈ।
ਕਈ ਲੋਕ ਕਹਿੰਦੇ ਹੈਗੇ ਜਿਹੜੇ ਲੋਕ ਸਿਵਿਆਂ ਦੇ ਨਾਲ ਰਾਤ ਕੱਟਦੇ ਆ ਉਹਨਾਂ ਨੂੰ ਸ਼ਰਾਬ ਪੀਣੀ ਪੈਂਦੀ ਹੈ, ਨੀਂਦ ਨਹੀਂ ਆਉਂਦੀ ਉਸ ਤੋਂ ਬਿਨਾਂ। ਬਲਦੇ ਹੋਏ ਸਿਵੇ ਤੇ ਵੀ ਟੂਣਾ ਕਰ ਜਾਂਦੇ ਆ,
ਕਰ ਜਾਂਦੇ ਆ ਜੀ,
ਕਰ ਜਾਂਦੇ
ਹੋ ਜਾਂਦਾ ਟੂਣਾ ਇਹਦੇ ਨਾਲ।
ਮੌਜ ਕਰ ਜਾਂਦੇ ਆ, ਸਾਈਡ ਤੇ ਰੱਖ ਜਾਂਦੇ ਆ।
ਕਰ ਜਾਂਦੇ ਸਿਆਣਾ ਹੋਰ ਕੀ ਆ।
ਅੱਛਾ ਜੀ।
ਜਿਵੇਂ ਆ ਸੇਵਾ ਚੱਲਦਾ, ਹੁਣ ਕੋਈ ਆ ਗਿਆ ਸ਼ਰਾਬ ਰੱਖ ਕੇ, ਕੋਈ ਵੀ ਕੁਛ ਰੱਖ ਗਿਆ,
ਅੱਛਾ, ਕਹਿਣ ਦਾ ਭਾਵ ਇਹ ਹੈ ਕਿ ਜਦੋਂ ਬੰਦਾ ਜਿੰਦਾ ਉਦੋਂ ਵੀ ਤਾਂ ਧਿਆਨ ਰੱਖਣਾ ਪੈਂਦਾ, ਜਦੋਂ ਮਰ ਗਿਆ ਉਹਦੀ ਉਹਦਾ ਸਰੀਰ ਜਲਦਾ ਪਿਆ, ਸੜਦਾ ਪਿਆ,
ਉਹਦਾ ਵੀ ਧਿਆਨ ਰੱਖਣਾ,
ਉਹ ਵੀ ਧਿਆਨ ਰੱਖਣਾ ਪੈਂਦਾ ਜੀ।
ਉਦੋਂ ਵੀ ਧਿਆਨ ਰੱਖਣਾ ਪੈਂਦਾ।
ਉਹਦਾ ਵੀ ਧਿਆਨ ਰੱਖਣਾ।
ਤੇ ਉਹ ਜ਼ਿੰਮੇਵਾਰੀ ਤੁਹਾਡੀ ਹੈ ਜੀ।
ਇਹ ਰੱਖਣਾ ਹੀ
ਦਸ ਸਾਲ ਹੋ ਗਏ ਤੁਹਾਨੂੰ।
ਇੱਥੇ ਵੇਖ ਰਿਹਾ ਹੈਗਾ ਵਾਂ, ਆਹ ਕੁੰਡੇ ਪਾਏ ਹੋਏ ਆ, ਆ ਕੰਧ ਤੇ ਨਾ ਹੀ ਵੇਖ ਰਹੇ ਕੁੰਡੇ ਪਾਏ ਹੋਏ ਆ।
ਹਾਂਜੀ,
ਇਹ ਕੁੰਡੇ ਕਿਉਂ ਪਾਏ ਹੋਏ ਆ ਜੀ?
ਇਹ ਕੀਲਿਆ ਜੀ, ਕੀਲਿਆ ਚੱਲ ਫਿਰੇ ਭਾਈ, ਜਾ ਜਾ ਇੱਥੇ ਚੀਜ਼ ਰਹੂਗੀ, ਉਹ ਤੋਂ ਅੱਗੇ ਨਹੀਂ ਜਾਏਗੀ।
ਇਹ ਕਿੱਲਾ ਹੈ ਸਾਰਾ ਹੀ ਵੀ ਬੰਨੀ ਹੋਈ ਜਗ੍ਹਾ,
ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਉੱਪਰ ਵਾਲੇ ਦੀ ਰਜ਼ਾ 'ਚ ਹੋਵੋਗੇ। ਇਸ ਵਕਤ ਰਾਤ ਦੇ ਬਾਰਾਂ ਵੱਜ ਚੁੱਕੇ ਨੇ,
ਇੱਕ ਵੱਜ ਗਿਆ ਜੀ।
ਇੱਕ ਵੱਜ ਚੁੱਕਾ, ਇੱਕ ਵੱਜ ਗਿਆ।
ਹਾਂਜੀ, ਇੱਕ ਵੱਜ।
ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਹਾਂ ਔਰ ਸਾਡੇ ਠੀਕ ਪਿੱਛੇ ਤੁਸੀਂ ਦੇਖੋਗੇ ਬਲਦੇ ਹੋਏ ਸਿਵੇ, ਚਿਤਾ ਵੀ ਕਹਿੰਦੇ ਆ। ਲੋਕ ਆਪਣੇ ਪਰਿਵਾਰਕ ਮੈਂਬਰ ਦੀ ਬਾਡੀ ਇੱਥੇ ਲੈ ਕੇ ਆਉਂਦੇ ਆ, ਉਸ ਨੂੰ ਰਸਮਾਂ ਦੇ ਨਾਲ, ਰਿਵਾਜ਼ਾਂ ਦੇ ਨਾਲ ਅਗਨੀ ਦਿੰਦੇ ਆ ਔਰ ਆਪਣੇ ਘਰ ਮੁੜ ਜਾਂਦੇ ਆ। ਲੇਕਿਨ ਇੱਥੇ ਰਾਤ ਨੂੰ ਠਹਿਰਦਾ ਕੌਣ ਹੈ? ਇਹਨਾਂ ਬਲਦਿਆਂ ਸੀਵਿਆਂ ਦੇ ਨਾਲ ਰਾਤ ਕੱਟਦਾ ਕੌਣ ਹੈ? ਇੱਥੇ ਰਾਤ ਕਿਸ ਦੀ ਗੁਜ਼ਰਦੀ ਹੈ? ਸ਼ਮਸ਼ਾਨ ਘਾਟ ਦੇ ਬੂਹੇ ਦੇ ਅੱਗੋਂ ਲੰਘਦਿਆਂ ਵੀ ਲੋਕਾਂ ਨੂੰ ਘਬਰਾਹਟ ਪੈਂਦੀ ਹੈ। ਲੇਕਿਨ ਇਸ ਫਰੇਮ ਦੇ ਵਿੱਚ ਤੁਸੀਂ ਦੇਖੋਗੇ ਕਿ ਤਿੰਨ ਲੋਕ ਮੌਜੂਦ ਨੇ। ਸ਼ੁਭ, ਜੇ ਮੈਂ ਸੱਜੇ ਹੱਥ ਤੋਂ ਸ਼ੁਰੂ ਕਰਾਂ ਤਾਂ ਸ਼ੁਭ ਸ਼ਿਵਜੀ ਦਾ ਭਗਤ ਹੈ। ਬਿੱਟੂ ਇਹ ਸ਼ਮਸ਼ਾਨ ਘਾਟ ਦੇ ਵਿੱਚ ਰਾਤ ਕੱਟਦਾ ਇਹਨਾਂ ਸਿਵਿਆਂ ਦੇ ਨਾਲ। ਮੇਰੇ ਨਾਲ ਪਰਮਜੀਤ ਸਿੰਘ ਸ਼ੇਰ ਗਿੱਲ ਨੇ, ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਆ। ਇਹ ਵੀ ਇੱਥੇ ਰਾਤ ਕੱਟਦੇ ਆ, ਇੱਥੇ ਵੀ ਸੌਂਦੇ ਆ। ਕੁਝ ਸਮਾਂ ਇਹਨਾਂ ਨੇ ਕਬਰਸਤਾਨ ਦੇ ਵਿੱਚ ਵੀ ਰਹੇ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਸਮੇਂ ਤੋਂ ਤੁਸੀਂ, ਕਿੰਨਾ ਵਕਤ ਹੋ ਗਿਆ ਤੁਹਾਨੂੰ ਇੱਥੇ ਤੁਸੀਂ?
ਇੱਥੇ ਹੁਣ ਜੀ ਅੰਦਾਜ਼ਾ ਮੈਨੂੰ ਦਸ ਸਾਲ ਹੋ ਗਏ ਨੇ ਰਹਿੰਦੇ।
ਦਸ ਸਾਲ ਹੋ ਗਏ।
ਹਾਂਜੀ।
ਤੇ ਬਾਹਰ ਤਾਂ ਲੋਕ ਕਹਿੰਦੇ ਹੈਗੇ ਕਿ ਸ਼ਮਸ਼ਾਨ ਦੇ ਵਿੱਚ ਭੂਤ ਪ੍ਰੇਤ ਆਤਮਾ ਇਹੋ ਜਿਹੀ
ਨਹੀਂ ਜੀ, ਬਿਲਕੁਲ ਨਹੀਂ। ਅਸੀਂ ਇੱਥੇ ਹੀ ਰਹਿੰਦੇ ਹਾਂ, ਸਾਰੀ ਰਾਤ ਸਾਰਾ ਦਿਨ ਇੱਥੇ ਹੀ ਘੁੰਮਦੇ ਰਹੇ, ਕੁਛ ਵੀ ਹੈ ਨਹੀਂ ਜੀ।
ਕੁਛ ਨਹੀਂ ਹੈਗਾ ਇੱਥੇ।
ਬਾਕੀ ਥੋੜ੍ਹੀ ਜਿਹੀ ਗੱਲ ਹੈ, ਆਹ ਜਿਹੜਾ ਆਪਣਾ ਇੱਥੋਂ ਦਾ ਬੰਦਾ, ਇੱਥੋਂ ਦਾ, ਇੱਥੋਂ ਥੋੜ੍ਹੀ ਲੁੱਟ ਖੋਹ ਜ਼ਿਆਦਾ ਚੱਲਦੀ ਹੈ।
ਲੁੱਟ ਖੋਹ ਹੁੰਦੀ ਹੈ।
ਹਾਂਜੀ,
ਉਹ ਜਿਹੜੇ ਬਾਹਰ ਹੁੰਦੀ ਰੋਡ ਦੇ ਫਾਟਕ ਤੋਂ ਪਰਾਂ,
ਰੋਡ ਦੇ ਉੱਤੇ ਜਦੋਂ ਆਪਾਂ
ਹੂੰ।
ਉਹ ਜਿਹੜੇ ਚੋਰ ਵਿੱਚ ਕੇ ਲੁੱਟ ਮਾਰ ਕਰਦੇ ਨਸ਼ੇੜੀ ਲੋਕ।
ਸੱਤ ਮੀਟਰ ਨਹੀਂ ਜਾਂਦੇ ਉੱਥੇ, ਐਵੇਂ ਕਿਸੇ ਨੂੰ ਪੈਸੇ ਕੁਛ ਸਾਈਕਲ ਮੋਟਰ ਲਿਆ, ਕਿਸੇ ਲੱਫੜ ਮਾਰਤੇ, ਕਿਸੇ ਨੇ ਕੁਛ ਕਰਤਾ।
ਉਹ
ਇਹ ਚੀਜ਼ ਨਾ ਰੁਕਣੀ ਚਾਹੀਦੀ ਹੈ।
ਅੱਛਾ, ਵੈਸੇ ਲੋਕ ਮਹਿਸੂਸ ਕਰਦੇ ਆ ਇਹਨਾਂ ਚੀਜ਼ਾਂ ਨੂੰ ਕਿ ਆਤਮਾ ਹੋ ਗਈ, ਕੋਈ ਭੂਤ ਪ੍ਰੇਤ ਹੋ ਗਿਆ।
ਹਾਂਜੀ, ਇਹਨਾਂ ਚੀਜ਼ਾਂ ਮਹਿਸੂਸ ਹੈ। ਹਾਂਜੀ ਹਾਂਜੀ।
ਜਿਵੇਂ ਤੁਸੀਂ ਮੈਨੂੰ ਇੱਕ ਕਹਾਣੀ ਦੱਸ ਰਹੇ ਸੀਗੇ ਕਿ ਵੀ ਇੱਥੇ ਇੱਕ ਚੀਜ਼ ਘੁੰਮਦੀ ਹੁੰਦੀ ਹੈ, ਉਹ ਕਿਸੇ ਮੁਕੱਦਰ ਵਾਲੇ ਨੂੰ ਸ਼ਹੀਦ ਕੀ
ਸ਼ਹੀਦੀ ਹੈ ਜੀ। ਆ ਵੇਖੋ, ਇੱਥੋਂ ਚੱਲਦੇ ਆ, ਐਂ ਚੱਲਣਾ ਉਹਨਾਂ ਨੇ, ਐਂ ਚੱਲਦੇ ਅੱਗੇ ਬਾਹਰ ਇੱਥੋਂ ਸਿੱਧਾ ਕਿਹੜਾ ਕਿਤੇ
ਉਹ ਗੁਰਮੁੜ ਚੋਂ ਨਿਕਲਦੇ ਆ ਬਾਹਰੇ ਬਾਹਰ ਨਿਕਲ ਕੇ ਉਧਰ ਨਿਕਲ ਕੇ ਮੋਟਰ ਤੱਕ
ਪਹਿਲੇ ਬਿੱਟੂ ਜੀ ਨੂੰ ਦੱਸਣ ਤੋਂ ਕੀ ਹੁੰਦਾ ਜੀ ਸ਼ਹੀਦ ਦਾ?
ਇੱਧਰੋਂ ਨਿਕਲਦੇ ਆ ਗਰਮ ਮੋਟਰ ਚੋਂ, ਇੱਧਰ ਘੁੰਮ ਕੇ ਨਾ ਤੇ ਉਧਰ ਬਾਹਰ ਹੋ ਜਾਂਦੇ ਆ। ਉਹ ਸਿੱਧਾ ਟਾਹਲੀ ਕੋਲ ਜਾ ਕੇ ਉਹ ਤੋਂ ਫਿਰ ਮਤਲਬ ਵਾਪਸ ਆ ਕੇ ਇੱਧਰ ਸਾਢੇ ਚਾਰ ਵਜੇ ਪਹਿਲਾਂ ਪਹਿਲਾਂ ਇੱਧਰ ਹੋ ਜਾਂਦੇ ਆ ਆਦੇ ਸ਼ਹੀਦ ਅੰਦਰ।
ਅੰਦਰ ਚੱਲ ਜਾਂਦੇ ਆ। ਤੁਹਾਨੂੰ ਕਦੀ ਨਜ਼ਰ ਆਏ?
ਨਾ ਆਪਾਂ ਨੂੰ ਨਜ਼ਰ ਆਏ ਇਹਨਾਂ ਨੂੰ, ਇਹਨੂੰ ਇਹਨੂੰ ਨਜ਼ਰ
ਅੱਛਾ, ਤੁਹਾਨੂੰ ਨਜ਼ਰ ਆਏ?
ਹਾਂ, ਤਾਂ ਬਹੁਤ ਵੇਖਿਆ ਮੈਂ ਤਾਂ।
ਆਇਆ।
ਅੱਛਾ, ਤੇ ਕਦੀ ਤੁਸੀਂ ਡਰੇ ਨਹੀਂ, ਘਬਰਾਏ ਨਹੀਂ ਉਹਨਾਂ ਕੋਲ?
ਇੱਕ ਤਾਂ ਮੈਂ ਆਵਾਜ਼ ਮਾਰੀ ਤੇ ਮੈਨੂੰ ਪੁੱਛ- ਮੈਂ ਆਵਾਜ਼ ਮਾਰੀ, ਮੈਂ ਕਿਹਾ ਯਾਰ ਕਿੱਧਰ ਚੱਲਿਆ?
ਤੁਸੀਂ ਆਵਾਜ਼ ਮਾਰੀ ਕਿ ਉਹਨਾਂ ਨੇ ਆਵਾਜ਼? ਅੱਛਾ।
ਮੈਨੂੰ ਪੁੱਠਾ ਹੱਥ ਮਾਰ ਗਿਆ
ਇਹ ਤਰ੍ਹਾਂ ਹੱਥ ਮਾਰ ਕੇ ਸੋਇਆ ਜਾ ਕੇ,
ਵੀ ਪੰਜ ਪੰਜ ਨੰਬਰ
ਪੰਜ
ਕਹਿੰਦਾ ਸੋ ਜਾ,
ਲਾ ਲਾ, ਤੇ ਮੈਂ ਲਾਈ ਨਹੀਂ। ਮੈਂ ਕਿਹਾ ਵੀ ਭਾਈ ਵੀ ਡਰ, ਹਾਂ ਸੱਟਾ ਲਾ ਪੰਜ ਨੰਬਰ, ਤੇ ਮੈਂ ਲਾਈ।
ਪੰਜ ਨੰਬਰ ਵਾਲਾ ਮਤਲਬ ਸੱਟਾ? ਅੱਛਾ, ਤੁਹਾਨੂੰ ਪੰਜ ਨੰਬਰ ਦਾ ਕਹਿ ਕੇ ਚੱਲ ਗਏ, ਤੁਸੀਂ ਲਾਇਆ ਨਹੀਂ ਉਸ ਤੋਂ ਬਾਅਦ।
ਹਾਂ ਨਾ, ਮੈਂ ਸੌਂ ਗਿਆ ਫਿਰ।
ਅੱਛਾ, ਹੂੰ, ਤੁਸੀਂ ਸੌਂ ਗਏ।
ਹਾਂਜੀ
ਹੂੰ। ਇੱਥੇ ਨੀਂਦ ਆ ਜਾਂਦੀ ਹੈ, ਕੋਈ ਡਰ ਨਹੀਂ?
ਹਾਂਜੀ, ਮੌਜ ਨਹੀਂ ਆ, ਤੁਹਾਡੇ ਸਾਹਮਣੇ ਸੁੱਤੇ ਪਏ ਸੀ
ਹੂੰ।
ਵਧੀਆ
ਅੱਛਾ, ਜਿਵੇਂ
ਜੇ ਤੁਸੀਂ ਆ ਨਾ।
ਨੀਂਦਰ ਆ ਗਈ।
ਤੁਸੀਂ ਇਹਨਾਂ ਦਾ ਧਿਆਨ ਵੀ ਰੱਖਦੇ ਹੋ, ਜਿਵੇਂ ਸਿ
ਹਾਂਜੀ, ਧਿਆਨ ਰੱਖੀਦਾ।
ਹਾਂਜੀ,
ਉਹ ਕਿੱਦਾਂ ਦਾ ਧਿਆਨ ਰੱਖਦੇ ਹੋ? ਪਹਿਲੇ ਬਿੱਟੂ ਤੁਸੀਂ ਦੱਸੋ। ਜਿਵੇਂ ਕਈ ਵਾਰੀ ਇਹ ਹੁੰਦਾ ਹੈਗਾ ਵੀ ਕਿ ਬਾਡੀ ਜਿਹੜੀ ਹੁੰਦੀ ਚੰਗੀ ਤਰ੍ਹਾਂ ਉਹਨੂੰ ਅੱਗ ਨਹੀਂ ਫੜਦੀ ਹੈ, ਜਾਂ ਕਈ ਵਾਰੀ ਮੀਂਹ ਵੀ ਪੈ ਜਾਂਦਾ।
ਉਹ ਇਸ ਤਰ੍ਹਾਂ ਜਿਵੇਂ ਹਾਂ ਆਹ ਵੇਖੋ, ਜਿਵੇਂ ਹੁਣ ਮਾਲੀ ਚਲਾ ਗਿਆ ਸੀ, ਆਹ ਲੱਕੜ ਮੈਂ ਪਾਉਣ ਵਾਲੀ ਸੀ, ਲੱਕੜਾਂ ਉਹਨੇ ਕੱਢ ਕੇ ਰੱਖਤੀ, ਅਸੀਂ ਪਾਤੀ ਆ।
ਠੀਕ ਹੈ।
ਇਹ ਧਿਆਨ ਹੈ। ਬਾਕੀ ਦੁਪਹਿਰੇ ਹੋਈ ਹੈ, ਦੁਪਹਿਰੇ ਤਾਂ ਮੈਂ ਵੇਖ ਵੇਖਦੇ ਰਹੀਦਾ।
ਅੱਛਾ, ਮਤਲਬ ਤੁਹਾਡਾ ਇਹ ਕੰਮ ਹੁੰਦਾ ਹੈਗਾ ਕਿ ਹਨੇਰਾ ਪੈਣ ਤੋਂ ਬਾਅਦ ਤੁਸੀਂ ਲੱਕੜਾਂ ਪਾਉਣੀਆਂ।
ਹਾਂਜੀ
ਨਹੀਂ, ਮੇਰਾ ਕੰਮ ਦੂਜਾ ਹੈ ਜੀ, ਮੇਰਾ ਕੰਮ ਪੂਰੀ ਛਾਵਣੀ ਸੇਵਾ ਦਾ ਹੈ, ਜਲਪਰਾ ਸਮਾਨ ਇਕੱਠਾ ਕਰੀਦਾ ਤਾਰਨ ਵਾਲਾ।
ਅੱਛਾ। ਅੱਛਾ। ਅੱਛਾ, ਤੁਸੀਂ ਤੁਸੀਂ ਦੇਖਦੇ ਹੋ
ਤੇ ਰਾਤ
ਹਾਂਜੀ, ਅਸੀਂ
ਕੀ ਕਰਦੇ ਹੁੰਦੇ ਹੋ ਸੇਵਾ?
ਨੂੰ ਮੈਂ ਉਵੇਂ ਫ੍ਰੀ ਟਾਈਮ ਆਈ ਸੇਵਾ ਹੈ, ਇਹਦਾ ਕੋਈ ਮਾਰ
ਅੱਛਾ ਅਸੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਡਰ ਨਹੀਂ।
ਕੋਈ ਨਹੀਂ ਕਰਨਾ।
ਹਾਂਜੀ, ਤੁਸੀਂ ਦੱਸੋ।
ਅਸੀਂ ਮੈਂ ਰਾਤ ਨੂੰ ਇੱਥੇ ਰਹਿੰਦਾ, ਦਿਨੇ ਵੀ ਇੱਥੇ ਹੀ ਹੁੰਦਾ।
ਅੱਛਾ ਜੀ। ਅੱਛਾ ਜੀ।
ਜਦੋਂ ਆ ਕੇ ਮੇਰਾ ਕੱਚਾ ਰਹਿ ਜਾਂਦਾ, ਠੀਕ ਹੈ, ਉਹ ਫਿਰ ਹਾਂ, ਤੇ ਮੈਂ ਆਪ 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 ਦੇ ਹੱਥਾਂ ਨਾਲ ਲੱਕੜ ਪਾਈ।
ਹੂੰ ਹੂੰ। ਕੱਚਾ ਰਹਿ ਜਾਂਦਾ ਸਰੀਰ। ਅੱਛਾ,
ਤੇ ਜਿਹੜਾ ਇੱਕ ਚੁੱਕੀ ਆ, ਇੱਕ ਮੇਰੇ ਪ੍ਰੀਤਮ ਸਿੰਘ, ਇਹਦਾ ਬਬਤਰ ਨਿਕਲ ਜਾਂਦੇ ਟਾਈਮ ਨੇ।
ਮੈਂ ਸਮਝਿਆ ਨਹੀਂ।
ਪ੍ਰੀਤਮ ਸਿੰਘ ਤੇ ਮਾਲੀ ਇੱਥੋਂ ਦਾ,
ਇੱਕ ਮਾਲੀ,
ਅੱਛਾ ਅੱਛਾ, ਇੱਥੇ ਇੱਕ ਪ੍ਰੀਤਮ ਸਿੰਘ ਨਾਮ ਦਾ ਮਾਲੀ ਵੀ ਕੰਮ ਕਰਦਾ, ਉਹ ਟਾਈਮ ਸਿਰ ਚੱਲ ਜਾਂਦੇ ਆ ਉਹ ਤੋਂ ਬਾਅਦ।
ਹਾਂ
ਉਹ ਟਾਈਮ ਸੋਚ ਲੈਂਦੇ।
ਅੱਛਾ ਜੀ। ਅੱਛਾ,
ਚੌਕੀ ਆ ਜਿਹੜਾ ਗੋਢਲੀ ਦਾ, ਉਹ ਸੱਟ ਨਹੀਂ ਵੱਜਣ ਦਾ, ਉਹ ਪਹਿਲੇ ਨਿਕਲ ਜਾਂਦਾ।
ਸ਼ੌਕੀ ਗਵਾਲ ਟੋਲੀ ਦਾ। ਅੱਛਾ,
ਹਾਂਜੀ, ਉਹ ਪਹਿਲੇ ਨਿਕਲ ਜਾਂਦਾ।
ਠੀਕ ਹੈ।
ਉਹਨਾਂ ਨੇ ਕੀ ਕਰਨਾ, ਦਾਰੂ ਲਿਆਉਣੀ ਆ ਤੇ ਇੱਥੇ ਪੀ ਜਾਣੀ ਹੈ,
ਹੂੰ ਹਾਂ। ਅੱਛਾ,
ਠੀਕ ਹੈ। ਤੇ ਆਪਾਂ ਨਹੀਂ ਪੀਂਦੇ ਆਪਾਂ ਨਾ।
ਤੁਸੀਂ ਦਾਰੂ ਦੂਰੂ ਪੀਂਦੇ ਹੋ? ਨਹੀਂ ਲਾਉਂਦੇ ਪੈਗ ਪੁੱਗ ਕੋਈ ਨਹੀਂ ਲਾਉਂਦੇ। ਕਈ ਲੋਕ ਕਹਿੰਦੇ ਹੈਗੇ ਜਿਹੜੇ ਲੋਕ ਸਿਵਿਆਂ ਦੇ ਨਾਲ ਰਾਤ ਕੱਟਦੇ ਆ ਉਹਨਾਂ ਨੂੰ ਸ਼ਰਾਬ ਪੀਣੀ ਪੈਂਦੀ ਹੈ, ਨੀਂਦ ਨਹੀਂ ਆਉਂਦੀ ਉਸ ਤੋਂ ਬਿਨਾਂ।
ਹਾਂ,
ਇੱਦਾਂ ਹੁੰਦਾ ਜੀ?
ਹਾਂ, ਪਹਿਲਾਂ ਮੈਂ ਪੀਂਦਾ ਸੀਗਾ,
ਉਹ ਪੀਂਦੇ ਦੋ ਨੇ।
ਅੱਛਾ ਜੀ।
ਹੁਣ ਮੈਂ ਛੱਡਤੀ।
ਹੂੰ। ਅੱਛਾ, ਤੁਸੀਂ ਕਬਰਸ ਹੂੰ ਹੂੰ।
ਮੈਂ ਨਵਾਂ ਨਵਾਂ ਸੀ ਨਾ ਤੇ ਮੈਂ ਡਰ ਜਾਂਦਾ ਸੀਗਾ।
ਅੱਛਾ, ਕਿਉਂ ਡਰ ਲੱਗਦਾ ਸੀ ਤੁਹਾਨੂੰ ਨਵੇਂ ਨਵੇਂ ਨੂੰ ਜੀ?
ਪਹਿਲਾਂ ਅਸੀਂ ਨਾ, ਮੈਨੂੰ ਇਹ ਸੀ ਵੀ ਘਰੇ ਪੈਂਦਾ ਸੀਗਾ, ਪਰਿਵਾਰ 'ਚ ਪੈਂਦਾ ਜੀ ਲੱਗਦਾ ਸੀਗਾ। ਹੁਣ ਮੈਂ ਰਹਿ ਗਿਆ ਮੈਂ ਇਕੱਲਾ, ਤੇ ਇਕੱਲੇ ਕਰਕੇ ਮੈਂ ਤਾਂ ਪੀਂਦਾ ਸੀ, ਹੋਰ ਨਹੀਂ ਕਰਦੀ
ਅੱਛਾ ਅੱਛਾ, ਤੁਹਾਡੇ ਪਰਿਵਾਰ 'ਚ ਹੁਣ ਕੋਈ ਨਹੀਂ ਹੈਗਾ?
ਨਾ।
ਅੱਛਾ।
ਇੱਕ ਮੇਰੀ ਭੈਣ ਹੀ ਹੈ ਇੱਥੇ।
ਅੱਛਾ ਅੱਛਾ, ਤੁਸੀਂ ਜਿਵੇਂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਠੀਕ ਹੈ, ਤੁਸੀਂ ਜੁੜੇ ਹੋਏ ਹੋ ਸਿੱਖ ਪਰਿਵਾਰ 'ਚ, ਤੁਸੀਂ ਜਨਮ ਲਿੱਤਾ, ਤੇ ਤੁਸੀਂ ਇਸ ਪਾਸੇ ਕਿਵੇਂ ਆ ਗਏ ਜੀ?
ਹਾਂਜੀ, ਠੀਕ ਹੈ ਜੀ। ਹਾਂਜੀ। ਇਸ ਪਾਸੇ ਜੀ ਗੱਲ ਸੁਣੋ ਮੇਰੀ, ਮੇਰਾ ਮਾਂ ਪਿਓ ਮਰ ਗਿਆ ਸੀਗਾ, ਠੀਕ ਹੈ, ਤੇ ਸੰਭਾਲਣ ਵਾਲਾ ਮੈਨੂੰ ਕੋਈ ਨਹੀਂ ਸੀਗਾ। ਮੇਰੀ ਭੈਣ ਲੈ ਕੇ ਆਈ ਇੱਥੇ,
ਹੂੰ।
ਇਹਦੀ ਭੈਣ ਜਿਹੜੀ ਮਾਲੀ ਦੇ ਮੁੰਡੇ ਨਾਲ ਵਿਆਹੀ ਹੋਈ ਆ ਜੀ, ਤੇ ਤਾਗਰਾ ਦੀ ਭੈਣ ਦੇ ਬੂਹੇ ਰਹਿੰਦਾ ਹੈ ਇੱਥੇ
ਅੱਛਾ ਜੀ।
ਤੇ ਉਹ ਮੈਨੂੰ ਲੈ ਕੇ ਆਏ ਸੀ
ਪਿੰਡੋਂ।
ਹੂੰ।
ਵੀ ਕਹੇ ਘਰ ਆ ਤੇ ਰੋਜ਼ਾ ਫਿਰਦਾ ਵੀ ਤੂੰ ਸਾਡੇ ਕੋਲ ਹੀ ਚੱਲ, ਉਹਦਾ ਕੰਮ ਕਰਨਾ ਕਰ ਲਈ, ਨਾ ਕਰੀ।
ਹੂੰ।
ਤਾਂ ਮੈਂ ਵੀ ਮਾੜਾ ਮੋਟਾ ਦਿਹਾੜੀ ਤਾਂ ਆਪਾਂ ਕਰਦਾ ਜੀ, ਜੇ ਕੋਈ ਆ ਗਿਆ ਤਾਂ ਕਰ ਲੈ, ਨਹੀਂ ਠੀਕ ਹੈ।
ਨਹੀਂ ਤਾਂ ਰਾਤ ਇੱਥੇ ਕੱਟਦੇ ਹੋ ਤੁਸੀਂ, ਹੈਂ?
ਹਾਂ, ਰਾਤ ਇੱਥੇ ਹੀ ਹੈ।
ਹੂੰ। ਅੱਛਾ, ਤੇ ਜਿਵੇਂ ਅਸੀਂ ਬਹੁਤ ਸਾਰੀਆਂ, ਜਿਵੇਂ ਸ਼ੁਭ ਤੁਹਾਡੇ ਤੋਂ ਪੁੱਛਦਾ ਪਿਆ ਸੀਗਾ ਕਿ ਵੀ ਕੋਈ ਲੋਕ ਆਉਂਦੇ ਹੈਗੇ, ਕੋਈ ਇਹੋ ਜਿਹੇ ਬਾਬੇ ਹੁੰਦੇ ਹੈਗੇ ਜਿਹੜੇ ਕੋਸ਼ਿਸ਼ ਕਰਦੇ ਕਿ ਹੱਡੀ ਲੈ ਜਾਈਏ ਇੱਥੋਂ ਬਲਦੇ ਸਿਵੇ ਚੋਂ, ਇੱਦਾਂ ਹੁੰਦਾ?
ਹਾਂਜੀ ਹਾਂਜੀ। ਨਹੀਂ ਜੀ,
ਨਹੀਂ ਹੁੰਦਾ ਜੀ?
ਇੱਦਾਂ ਨਹੀਂ ਹੁੰਦਾ ਜੀ,
ਅੱਛਾ।
ਕਿਉਂਕਿ ਰਾਤ ਨੂੰ ਹੁਣ ਜਿਵੇਂ ਤੁਸੀਂ ਆਏ ਹੋ ਵੀ ਕੋਈ ਵੀ ਆ ਗਿਆ ਰਾਤ ਨੂੰ, ਕੁੱਤੇ ਭੌਂਕਣ ਲੱਗ ਪੈਣ, ਸਾਨੂੰ ਪਤਾ ਲੱਗ ਜਾਂਦਾ।
ਸਾਨੂੰ ਪਤਾ ਲੱਗ ਜਾਂਦਾ ਜੀ।
ਹਾਂ, ਅਤੇ ਬਾਬੇ ਜਿਹੜੇ ਆ ਉਹ ਆਉਂਦੇ ਆ ਦੋ ਢਾਈ ਵਜੇ ਬਾਅਦ, ਉਹ ਵੇਲੇ ਤਾਂ ਇਨਸਾਨ ਦੀ ਨੀਂਦਰ ਪੂਰੀ ਹੋ ਜਾਂਦੀ ਆ,
ਅੱਛਾ, ਸ਼-
ਹਾਂ,
ਕਿਉਂਕਿ ਗਿਆਰਾਂ ਵਜੇ ਸੋਈਏ, ਬਾਰਾਂ ਵਜੇ ਸੋਈਏ, ਇੱਕ ਦੋ ਵਜੇ ਤੱਕ।
ਬਾਬੇ ਕਿਹੜੇ ਆਉਂਦੇ ਜੀ ਬਾਬੇ?
ਉਹ ਸਿਆਣੇ ਜਿਹੜੇ ਸਿਆਣਪੁਣਾ ਕਰਦੇ, ਕਈ ਆਖਦੇ ਹੁੰਦੇ ਸੀ ਪਹਿਲਾਂ।
ਬਾਬੇ ਜਿਹਨੂੰ ਤਾਂਤਰਿਕ ਵੀ ਕਹਿ ਦਿੰਦੇ ਆਪਾਂ।
ਹਾਂ, ਉਹ ਹੀ ਮੈਂ
ਅੱਛਾ, ਕਦੀ ਤੁਸੀਂ ਵੇਖੇ, ਫੜੇ ਕਦੀ?
ਇੱਕ ਦੋ ਵਾਰੀ ਫੜੇ ਆ, ਬਾਅਦ ਪ੍ਰਧਾਨ ਨਾਲ ਗੱਲ ਕੀਤੀ, ਪ੍ਰਧਾਨ ਨੇ ਫਿਰ ਝਾੜਿਆ ਉਹਨਾਂ ਚੰਗੀ ਤਰ੍ਹਾਂ।
ਅੱਛਾ।
ਹੁਣ ਮੈਂ ਨਹੀਂ ਆਉਂਦੇ ਗੇ।
ਤੇ ਉਹਨਾਂ ਦਾ ਮਕਸਦ ਕੀ ਹੁੰਦਾ ਹੈ ਆਉਣ ਦਾ ਇੱਥੇ?
ਉਹਨਾਂ ਮਕਸਦ ਕੀ ਹੁੰਦਾ ਜੀ, ਮਿੱਟੀ ਦਾ ਮੈਂ ਵੇਖਿਆ ਕੋਈ ਦਾਰੂ ਰੱਖ ਗਏ, ਲੱਡੂ ਰੱਖ ਗਏ, ਢਾਲਾ ਕਰ ਗਏ, ਢਾਲਾ ਕਰ ਗਏ
ਉਹ ਟੂਣਾ ਟਾਣਾ ਕਰ ਜਾਂਦੇ ਯਾਰ,
ਅੱਛਾ, ਬਲਦੇ ਹੋਏ ਸਿਵੇ ਤੇ ਵੀ ਟੂਣਾ ਕਰ ਜਾਂਦੇ ਆ?
ਉਹ।
ਕਰ ਜਾਂਦੇ ਆ ਜੀ,
ਹਾਂਜੀ, ਕਰ ਜਾਂਦੇ ਜੀ,
ਹੋ ਜਾਂਦਾ ਟੂਣਾ ਇਹਦੇ ਨਾਲ?
ਮੌਜ ਨਾਲ ਕਰ ਜਾਂਦੇ ਆ, ਸਾਈਡ ਤੇ ਰੱਖ ਜਾਂਦੇ ਆ।
ਕਰ ਜਾਂਦੇ ਸਿਆਣੇ ਕੀ ਆ,
ਅੱਛਾ ਜੀ।
ਜਿਵੇਂ ਆ ਸੇਵਾ ਚੱਲਦਾ, ਹੁਣ ਕੋਈ ਆ ਗਿਆ ਸ਼ਰਾਬ ਰੱਖ ਕੇ, ਕੋਈ ਕੁਛ ਰੱਖ ਗਿਆ, ਇਹ ਆ ਉਵੇਂ ਨ-
ਅੱਛਾ, ਕਹਿਣ ਦਾ ਭਾਵ ਇਹ ਹੈ ਕਿ ਜਦੋਂ ਬੰਦਾ ਜਿੰਦਾ ਉਦੋਂ ਵੀ ਤਾਂ ਧਿਆਨ ਰੱਖਣਾ ਪੈਂਦਾ, ਜਦੋਂ ਮਰ ਗਿਆ ਉਹਦੀ ਉਹਦਾ ਸਰੀਰ ਜਲਦਾ ਪਿਆ, ਸੜਦਾ ਪਿਆ,
ਹਾਂ, ਉਦੋਂ ਵੀ ਧਿਆਨ ਰੱਖਣਾ,
ਉਦੋਂ ਧਿਆਨ ਰੱਖਣਾ ਪੈਂਦਾ ਜੀ।
ਉਦੋਂ ਵੀ ਧਿਆਨ ਰੱਖਣਾ ਪੈਂਦਾ।
ਉਹਦਾ ਵੀ ਧਿਆਨ ਰੱਖਣਾ ਹੀ ਰੱਖਣਾ,
ਹੂੰ।
ਤੇ ਉਹ ਜ਼ਿੰਮੇਵਾਰੀ ਤੁਹਾਡੀ ਹੈ ਜੀ, ਦਸ ਸਾਲ ਹੋ ਗਏ ਤੁਹਾਨੂੰ।
ਇਹ ਰੱਖਣਾ ਹੀ ਪੈਣਾ ਸਾਡੀ ਆ। ਹਾਂ ਜੀ,
ਹੂੰ। ਤੇ ਇਹ ਤੋਂ ਪਹਿਲਾਂ ਤੁਸੀਂ ਕਬਰਸਤਾਨ 'ਚ ਵੀ ਸੀ?
ਹਾਂ ਜੀ, ਕਿਹੜੇ
ਆ ਜਿਹੜਾ ਸਾਹਮਣੇ ਹੈ ਜੀ।
ਕਬਰ ਕਬਰਸਤਾਨ 'ਚ ਕਦੋਂ ਸੀ ਉਵੇਂ ਜਾਂਦੇ ਹੀ, ਉੱਥੇ ਰਹਿੰਦਾ ਨਹੀਂ ਰਿਹਾ, ਰਹਿੰਦਾ ਨਹੀਂ ਕਿਉਂਕਿ ਸਾਡੇ ਵਾਕਫ ਰਹਿੰਦੇ ਆ ਅਤੇ ਉਵੇਂ ਜਾਈ ਜਾਈਦਾ, ਰਹਿੰਦਾ ਇੱਧਰ ਹੀ ਹੈ।
ਉਹ ਜਾਈਦਾ ਜੀ। ਹਾਂ, ਤੇਰਾ ਬੱਚਾ ਰਹਿ ਜੇ, ਤੇਰਾ ਬੱਚਾ ਗੁਜ਼ਰ ਗਿਆ, ਕੋਈ ਬੱਚਾ ਗੁਜ਼ਰ ਗਿਆ, ਟੋਆ ਪੱਟਦਾ, ਕਬਰ ਪੱਟਦੀ, ਕੋਈ ਆਪਦੀ ਮਰਜ਼ੀ ਨਾਲ, ਕੋਈ ਕਿਸੇ ਦਾ ਮਰਜ਼ੀ ਕੋਈ ਦੇ ਦੇ, ਆਪਾਂ ਮੂੰਹ ਨਹੀਂ ਲੈਣੇ।
ਹੂੰ। ਅੱਛਾ, ਜਿਵੇਂ ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਮੈਂ ਇੱਥੇ ਵੇਖ ਰਿਹਾ ਹੈਗਾ ਵਾਂ, ਆਹ ਕੁੰਡੇ ਪਾਏ ਹੋਏ ਆ,
ਹਾਂਜੀ,
ਹਾਂਜੀ,
ਆਹ ਕੰਧ ਤੇ ਨਾ ਹੀ ਵੇਖ ਰਹੇ ਕੁੰਡੇ ਪਾਏ ਹੋਏ ਆ, ਇਹ ਕੁੰਡੇ ਕਿਉਂ ਪਾਏ ਹੋਏ ਆ ਜੀ?
ਹਾਂ, ਇਹ ਕੀਲਿਆ ਜੀ, ਕੀਲਿਆ ਜੱਟ ਫਿਰ ਭਾਈ ਜਾ ਜਾ ਇੱਥੇ ਚੀਜ਼ ਰਹੂਗੀ, ਉਹ ਤੋਂ ਅੱਗੇ ਨਹੀਂ ਜਾਏਗੀ।
ਇਹ ਕਿੱਲਾ ਹੋਇਆ ਸਾਰਾ ਹੀ ਵੀ ਬੰਨੀ ਹੋਈ ਜਗ੍ਹਾ,
ਅੱਛਾ, ਜਿਹੜੀ ਚੀਜ਼ ਚੀਜ਼ ਤੋਂ ਕੀ ਭਾਵ, ਚੀਜ਼ ਤੋਂ ਕੀ ਮਤਲਬ ਤੁਹਾਡਾ?
ਵੀ ਭੂਤ ਜਿਹੜੇ ਤੇ ਕਈ ਵਾਰ ਆਪਾਂ ਦੂਜੇ ਆਪਾਂ ਕਹਿੰਦੇ ਆਤਮਾ ਘੁੰਮਦੀ ਆ, ਉਤੋਂ ਆਰਡਰ ਨਹੀਂ ਆ।
ਜਿਵੇਂ ਕੋਈ ਆਤਮਾ ਹੋਏ, ਕੁਛ ਹੋਇਆ।
ਹੁਣ ਬੇ ਐਕਸੀਡੈਂਟ ਹੋ ਕੇ ਮਰ ਗਿਆ, ਮਰ ਗਿਆ ਨਾ,
ਐਕਸੀਡੈਂਟ ਹੋ ਕੇ ਮਰ ਗਿਆ, ਹਾਂਜੀ।
ਉਹਦੀ ਰੂਹ ਥੱਲੇ ਭੁਗਤਣੀ ਹੈ, ਉੱਪਰ ਨਹੀਂ ਜਾਣੀ।
ਹੂੰ। ਅੱਛਾ।
ਜਿੰਨਾ ਚਿਰ ਉਮਰ ਨਾ ਪੂਰੀ ਹੋਊਗੀ, ਉਹ ਥੱਲੇ ਘੁੰਮੀ ਜਾਊਗਾ।
ਅੱਛਾ।
ਜਦੋਂ ਦੀ ਉਮਰ ਪੂਰੀ ਹੋਊਗੀ, ਉਹਦਾ ਨੇ ਫਿਰ ਤਾਂ ਜਾਣਾ।
ਕਿਤੇ ਕਿਸੇ 'ਚ ਵੜ ਕੇ ਬਹਿ ਜੂ, ਕਿਤੇ ਕਿਸੇ 'ਚ ਵੜ ਕੇ ਬਹਿ ਜੂ, ਕਿਸੇ ਕੁੜੀਆਂ 'ਚ ਵੜ ਕੇ ਬਹਿ ਜੂ, ਕਿਸੇ ਮੁੰਡਿਆਂ 'ਚ ਵੜ ਕੇ ਬਹਿ ਜੂ।
ਹੂੰ।
ਫਿਰ ਉਹ ਆਦੀ ਕਦਰ ਕਰਾਊਗਾ।
ਬਾਬਾ ਜੀ ਇੱਕ ਬਾਬਾ ਜੀ ਇੱਕ ਚੀਜ਼ ਦੱਸੋ, ਜਿਵੇਂ ਤੁਸੀਂ ਕਹਿੰਦੇ ਕਿ ਵੀ ਤੁਸੀਂ ਦਸ ਸਾਲ ਤੋਂ ਇੱਥੇ ਹੈਗੇ ਜੇ, ਜਦੋਂ ਤੁਸੀਂ ਸ਼ੁਰੂ ਸ਼ੁਰੂ 'ਚ ਇੱਥੇ ਆਏ ਤੁਹਾਨੂੰ ਡਰ ਲੱਗਦਾ ਹੈਗਾ।
ਉਹ ਤਾਂ ਮੈਂ ਦੱਸਤਾ ਜੀ, ਉਹ ਤਾਂ ਮੇਰੇ ਪਰਿਵਾਰ 'ਚ ਆ ਗਿਆ, ਚਲਿਆ ਗਿਆ ਇੱਥੋਂ, ਪਰਿਵਾਰ ਮੇਰਾ ਇਕੱਲਾ ਰਹਿ ਗਿਆ ਮੈਂ। ਮੈਂ ਡੈਡੀ ਕੋਲ
ਅੱਛਾ, ਜਦੋਂ ਸ਼ੁਰੂ ਸ਼ੁਰੂ 'ਚ ਤੁਸੀਂ ਇੱਥੇ ਰਹਿਣਾ ਸ਼ੁਰੂ ਹੋਏ, ਤੁਸੀਂ ਮਹਿਸੂਸ ਕਰਦੇ ਸੀ ਕਿ ਕੋਈ ਚੀਜ਼ ਹੈਗੀ ਹੈ?
ਨਾ,
ਅੱਛਾ, ਨਹੀਂ।
ਜਮਾ ਹੀ ਨਹੀਂ ਸੀ ਕੋਈ ਡਰ ਟੱਕਰ ਹੀ ਨਹੀਂ ਸੀ ਆਪ ਹੀ।
ਅੱਛਾ।
ਮੈਂ ਇਹ ਪਾ ਗਈ ਨਹੀਂ, ਢਾਈ ਨਹੀਂ ਜ਼ਿਆਦਾ ਉਹ ਢਾਈ ਹੋ ਗਏ।
ਸ਼ੁਰੂ ਤੋਂ ਨਹੀਂ ਇਹ, ਕਿਉਂਕਿ ਢਾਈ ਢਾਈ ਸਾਲ ਇੱਥੇ ਰਹਿੰਦੇ ਨੂੰ, ਉਹ ਦਸ ਬਾਰਾਂ ਸਾਲ ਹੋਏ ਆ ਸ਼ਮਸ਼ਾਨ ਸਾਨੂੰ ਆਉਂਦੇ ਨੂੰ, ਕੀਰਤਨ ਹੁੰਦਾ, ਸਾਰਾ ਕੁਝ ਹੁੰਦਾ, ਕਿਉਂਕਿ ਕੋਈ ਨਿੰਦੇ ਵਿਚਾਰੇ ਬੱਚੇ ਬੁੱਚੇ ਸਭ ਘੁੰਮਦੇ ਰਹਿੰਦੇ ਆ।
ਹੂੰ ਹੂੰ। ਅੱਛਾ, ਮੈਨੂੰ ਤਾਂ ਗੱਲ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੰਝ ਜਾਪਦਾ ਸੀਗਾ ਕਿ ਵੀ ਤੁਸੀਂ ਵਹਿਮਾਂ ਭਰਮਾਂ 'ਚ ਪਾਓਗੇ, ਤੁਸੀਂ ਗੱਲਾਂ ਕਰੋਗੇ ਭੂਤਾਂ ਪ੍ਰੇਤਾਂ ਦੀਆਂ, ਪਰ ਤੁਸੀਂ ਬੜੀ ਸਿੱਧੀ ਗੱਲ ਕੀਤੀ ਹੈ।
ਨਹੀਂ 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 ਨਹੀਂ, ਨਾ ਨਾ, ਜੋ ਕੋਈ ਹੈਗਾ ਹੀ ਨਹੀਂ, ਕਿਉਂ ਕਰਾਂ ਗੱਲ ਜੀ?
ਇਹ ਭੂਤ ਬੜਾ ਜੋ ਹੁਣ ਤਾਂ ਬੈਠਾ, ਅਸੀਂ ਝੂਠ ਕੇ ਮਾਰ ਕੇ ਲੈਣਾ ਕੱਟਣਾ ਕੁਛ ਤੇ ਤੁਸੀਂ ਮੈਨੂੰ ਲੈਣੇ ਆ ਕਿ ਮੈਂ ਇਹਨਾਂ ਤੋਂ ਲੈਣੇ ਆ।
ਸਹੀ ਹੈ। ਹੁਣ ਇਹ ਹੁਣ ਦੀ ਆਈ ਲੇਟ ਨਹੀਂ ਤੇ ਇੱਥੇ ਲੇਡੀਜ਼ ਸਾਰੇ ਘੁੰਮਦੇ ਰਹੇ, ਬੱਚੇ ਖੇਡਦੇ ਰਹਿੰਦੇ ਆ, ਮੈਚ ਖੇਡਦੇ ਰਹਿੰਦੇ ਆ ਸੜਕ 'ਤੇ ਇੱਥੇ ਸਾਰੇ।
ਜਿਹੜੀ ਗੱਲ ਸੱਚੀ ਤੇ ਸੱਚੀ ਆ। ਸਾਡੇ ਜਾ ਖੇਡ ਰਹੀ ਇੱਥੇ ਕੁੜੀਆਂ ਦਾ ਹੁਣੇ ਗਈਆਂ, ਘਾਟਾ ਵੀ ਨਹੀਂ ਹੋਇਆ।
ਹਾਂ,
ਆ ਜਿਹੜੀਆਂ ਕਾਵਟ ਤੇ ਆ ਕੁੜੀਆਂ ਹੁਣੇ ਗਈਆਂ, ਦਸ ਪੰਦਰਾਂ ਆ ਹੁਣੇ ਹੀ ਗਿਆ।
ਹੁਣ ਹੀ ਰਸ਼ ਖਤਮ ਸਾਡੇ ਗਏ ਕਾਵੜ ਤੇ ਅੱਜ ਮੰਦਰ ਦੇ ਸਾਰੇ।
ਅੱਛਾ, ਕਾਵੜ ਵਾਲੇ ਵੀ ਇੱਥੇ ਮੱਥਾ ਟੇਕ ਕੇ ਜਾਂਦੇ ਆ।
ਹਾਂਜੀ, ਮੱਥਾ ਕਾੜਾ ਜਿੱਥੇ ਮੱਥਾ ਟੇਕ ਕੇ ਇੱਥੇ ਜਾਂਦੇ ਆ, ਕਾਵੜਾਂ ਚੜ੍ਹਦੀਆਂ ਸਾਰਾ ਕੁਝ।
ਠੀਕ ਹੈ,
ਅੱਛਾ, ਹੁਣ ਤੁਸੀਂ ਸਾਨੂੰ ਦਿਖਾਓਗੇ ਕਬਰਸਤਾਨ ਲਿਜਾ ਕੇ ਇੱਕ ਵਾਰੀ ਉੱਥੇ ਗੇੜਾ ਮਰਵਾਓਗੇ?
ਨਹੀਂ, ਉੱਧਰ ਨਹੀਂ ਜਾ ਸਕਦੇ,
ਚਲ ਗਈ ਬੜਾ। ਚਲੋ
ਇੱਕ ਮਿੰਟ, ਕਿਉਂ ਨਹੀਂ ਜਾ ਸਕਦੇ?
ਕਿਉਂਕਿ ਪਤਾ ਹੀ ਇੱਕ ਤਾਂ ਜ਼ਿੰਮੇਵਾਰੀ ਇੱਥੇ ਸਾਡੀ, ਦੂਜੀ ਗੱਲ ਰਾਤ ਨੂੰ ਮੈਂ ਗਿਆ ਨਹੀਂ ਕਦੇ ਉੱਧਰ, ਤਾਂ ਡਰ ਨਹੀਂ
ਠੀਕ ਹੈ। ਡਰ ਲੱਗਦਾ?
ਨਹੀਂ ਡਰ ਡਰ ਡੁਰ ਨਹੀਂ ਕੋਈ।
ਲੱਗਦਾ। ਉਹ ਵੈਸੇ ਸਾਡੇ ਬੰਦੇ ਹੋਣ ਫਿਰ ਚਲੇ ਜਾਈਦਾ, ਕਿਉਂ
ਨਹੀਂ, ਡਰ ਤਾਂ ਲੱਗਦਾ।
ਉੱਥੇ ਬੰਦੇ ਹੈ ਨਹੀਂ ਕੋਈ।
ਅੱਜ ਕੱਲ੍ਹ ਮੋ ਮਾਹੌਲ ਹੀ ਐਵੇਂ ਦਾ ਵੀ ਚੋਰੀਆਂ ਬਹੁਤ ਹੁੰਦੀਆਂ। ਕਿਸੇ ਨੇ ਵੇਖ ਲਿਆ ਉਦੋਂ ਪਿੰਡ ਦੇ ਬੰਦੇ ਨੇ, ਆਹ ਬੰਦੇ ਰਾਤ ਨੂੰ ਇੱਧਰ ਘੁੰਮਦੇ ਰਹੇ ਜੀ, ਆਹ ਚੀਜ਼ ਕੀ ਗਈ।
ਹਾਂ, ਇਹ ਚੀਜ਼ ਤੋਂ ਡਰਦੇ ਸੀ, ਹੋਰ ਨਹੀਂ ਗੱਲ ਕੋਈ।
ਤਾਂ ਚੋਰੀ ਇੱਥੇ ਵੀ ਇੱਕ ਦੋ ਵਾਰੀ ਹੋਈ ਸਾਡੇ, ਕਿਉਂਕਿ ਅਸੀਂ ਇਹ ਵੀ ਜੋ ਹੁਣ ਸੋਚਦਾ।
ਭੂਤਾਂ ਤੋਂ ਡਰੋ ਡਰਦੇ, ਭੂਤ ਡਰ ਕੀ ਕਰਨ, ਕਿੱਥੋਂ ਕਰ ਲੈਣੇ
ਨਹੀਂ, ਤੁਸੀਂ ਮੈਨੂੰ ਦੱਸ ਰਹੇ ਸੀਗੇ ਜਿਵੇਂ ਕਿ ਵੀ ਤੁਸੀਂ ਕਹਿੰਦੇ ਹੋ ਕਿ ਸ਼ਮਸ਼ਾਨ ਦੇ ਵਿੱਚ ਭੂਤ ਪ੍ਰੇਤ ਨਹੀਂ ਹੁੰਦੇ, ਹਨਾ?
ਹਾਂਜੀ ਹਾਂਜੀ।
ਤੁਸੀਂ ਕਹਿੰਦੇ ਕਬਰਸਤਾਨ ਦੇ ਵਿੱਚ ਹੁੰਦੇ ਆ, ਜਿਵੇਂ ਤੁਸੀਂ ਮੈਨੂੰ ਦੱਸ ਰਹੇ ਸੀਗੇ ਪਹਿਲਾਂ, ਇੱਦਾਂ ਕਿਉਂ ਹੁੰਦਾ?
ਆ ਆ ਇਹ ਸਾਡਾ ਅੰਦਾਜ਼ਾ ਹੀ ਇਸ ਤਰ੍ਹਾਂ ਵੀ ਇੱਥੇ ਹੁਣ ਵੇਖੀਦਾ ਇਹ ਉਹ ਫੁੱਲ ਚੁਗੇ ਜਾਂਦੇ ਆ, ਪੰਡਤ ਮੰਤਰ ਪੜ੍ਹਦੇ, ਸਾਰਾ ਕੁਛ ਕਰਦੇ ਆ, ਫੁੱਲ ਲੈ ਜਾਂਦੇ, ਹਰਿਦੁਆਰ ਤਰ ਜਾਂਦੇ ਆ, ਮੁਕਤੀ ਹੋ ਜਾਂਦੀ। ਅਤੇ ਉੱਥੇ ਕੀ ਦਬਾ ਦਿੰਦੇ ਆ, ਨਾ ਕੋਈ ਛਿੱਟਾ ਮਾਰਨਾ, ਨਾ ਕੋਈ ਫੁੱਲ ਕੱਢਣਾ, ਨਾ ਕੋਈ ਹਰਿਦੁਆਰ ਜਾਣਾ।
ਉਹਦਾ ਸਾਈਆਂ ਦਾ ਹੋ ਗਿਆ,
ਉਹ ਇਸ ਕਰਕੇ ਕਹਿੰਦੇ ਕਿ ਉੱਥੇ ਹੁੰਦਾ ਡਰ।
ਅੱਛਾ।
ਹਾਂਜੀ
ਸੋ ਦੋਸਤੋ, ਬਿੱਟੂ ਦਾ ਨਹੀਂ ਸਾਡੇ ਨਾਲ ਜਾਏਗਾ, ਪਰਮਜੀਤ ਜੀ ਸਾਨੂੰ ਉੱਥੇ ਇੱਕ ਵਾਰੀ ਗੇੜਾ ਜ਼ਰੂਰ ਮਰਾਣਗੇ।
ਮਰਾ ਦਿਆਂਗੇ ਜੀ।
ਹਾਂਜੀ ਮਹਾਰਾਜ।
ਠੀਕ ਹੈ।
ਅੱਛਾ, ਬਾਕੀ ਗੱਲ ਇਹ ਇਹ ਜਿਹੜਾ ਸਾਈ ਆ ਨਾ, ਇਹਦਾ ਹਿਸਾਬ ਨਹੀਂ ਆ। ਜਿਹੜਾ ਸ਼ਿਕਾਰ ਹੋ ਗਿਆ ਉਹ ਵਧੀਆ ਹੋ ਗਿਆ, ਕਿ ਉਹ ਫੁੱਲ ਤਰ ਜਾਂਦੇ ਆ ਤੇ ਮ- ਲੱਗ ਜਾਂਦੇ ਤੇ ਸਿਰੇ ਤੇ ਜਾ ਕੇ ਲੱਗ ਜਾਂਦੇ ਆ, ਮਹਾਰਾਜ ਨੂੰ ਮਿਲ ਜਾਂਦੇ ਆ।
ਹਾਂ,
ਤੇ ਜਿਹੜਾ ਆਪਾਂ ਨੱਪ ਦੇਣਾ ਉਹਦਾ ਕੋਈ ਹਾਲ ਕੋਈ ਨਹੀਂ।
ਉਹ ਤਾਂ ਵਿੱਚ ਹੀ ਰਹਿਣੇ ਫੁੱਲ ਦਾ।
ਇਹ ਨੱਪਣਾ ਗਲਤ ਹੈ।
ਉਹਦਾ ਕੀੜੇ ਮਕੌੜੇ ਖਾਣਾ, ਫੁੱਲ ਵਿੱਚੇ ਰਹਿਣੇ ਤਾਂ ਕਰਕੇ।
ਚਲੋ ਆਪਾਂ ਉਹ ਉਹਨਾਂ ਦਾ ਧਰਮ ਉਹਨਾਂ ਨੂੰ ਇਜਾਜ਼ਤ ਦਿੰਦਾ ਹੈਗਾ ਵਾ, ਠੀਕ ਹੈ।
ਹਾਂਜੀ ਜੀ, ਆਪਦਾ ਧਰਮ ਹੁੰਦਾ।
ਉਹ ਦੱਬਣ ਤੋਂ ਪਹਿਲਾਂ ਜੇ ਕੋਈ ਮੁਸਲਮਾਨ ਹੈ, ਉਹ ਕੁਰਾਨ ਦੀਆਂ ਆਇਤਾਂ ਆਇਤਾਂ ਪੜ੍ਹਦਾ ਹੈਗਾ, ਜਿਹੜਾ ਕ੍ਰਿਸਚਨ ਹੈ ਉਹ ਪ੍ਰੇਅਰ ਕਰਦਾ ਹੈ, ਜੀਸਸ ਨੂੰ ਯਾਦ ਕਰਦਾ ਹੈਗਾ।
ਹਾਂਜੀ
ਆਪਾਂ ਉਹਨਾਂ 'ਤੇ ਚਲੋ ਕੋਈ ਕਮੈਂਟ ਨਹੀਂ ਕਰਨਾ।
ਹਾਂਜੀ।
ਆਪਾਂ ਉੱਥੇ ਇੱਕ ਵਾਰੀ ਚੱਲਦੇ ਹਾਂ, ਉੱਥੇ ਵੇਖ ਲੈਂਦੇ ਇੱਕ ਵਾਰੀ, ਕਿਉਂਕਿ ਤੁਸੀਂ ਦੋਸਤੋ ਅਸੀਂ ਗੱਲਬਾਤ ਸ਼ਮਸ਼ਾਨ ਦੇ ਵਿੱਚ ਬੈਠ ਕੇ ਕਰ ਰਹੇ ਸੀਗੇ ਔਰ ਪਰਮਜੀਤ ਜੀ ਮੇਰੇ ਨਾਲ ਨੇ, ਸ਼ੁਭ ਮੇਰੇ ਨਾਲ ਨੇ।
ਚੱਲੀਏ ਬਿੱਟੂ ਦਾ ਮਿੱਟੀ।
ਅਸੀਂ ਹੁਣ ਸਾਹਮਣੇ ਕੁਝ ਹੀ ਮੀਟਰ ਦੀ ਦੂਰੀ 'ਤੇ ਕਬਰਸਤਾਨ ਸੀਗਾ। ਅੱਛਾ, ਆਮ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਡਰ ਜ਼ਰੂਰ ਹੈਗਾ ਵਾ ਕਿ ਵੀ ਇਹੋ ਜਿਹੀਆਂ ਥਾਵਾਂ ਦੇ ਉੱਤੇ ਭੂਤ, ਪ੍ਰੇਤ, ਆਤਮਾਵਾਂ, ਸੋਲਸ ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਹਾਂ, ਉਹ ਜ਼ਰੂਰ ਹੁੰਦੇ ਨੇ। ਲੇਕਿਨ ਜਦੋਂ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹ ਕਹਿੰਦੇ ਹੈਗੇ ਕਿ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੁੰਦੀ। ਆਹ ਕਬਰਸਤਾਨ ਹੈ ਜਿੱਥੇ ਅਸੀਂ ਖੜ੍ਹੇ ਹਾਂ ਇਸ ਵਕਤ, ਕਬਰਾਂ ਦੇ ਬਿਲਕੁਲ ਵਿੱਚ ਇਸ ਵਕਤ ਅਸੀਂ ਖੜ੍ਹੇ ਹੋਏ ਹਾਂ ਔਰ ਨਾਲ ਕੰਧਾਂ ਲੱਗਦੀਆਂ ਪਈਆਂ ਨੇ, ਕੰਧਾਂ ਦੇ ਨਾਲ ਰਿਹਾਇਸ਼ੀ ਇਲਾਕਾ, ਲੋਕ ਰਹਿੰਦੇ ਆ। ਔਰ ਇੱਕ ਵਜੇ ਦਾ ਸਮਾਂ ਹੈਗਾ ਵਾ, ਇੱਕ ਵੱਜ ਕੇ ਕੁਝ ਮਿੰਟ ਹੋ ਗਏ ਹੋਣੇ ਆ। ਔਰ ਜਿਹੜੀਆਂ ਔਰਤਾਂ ਸਾਡੀਆਂ ਬੀਬੀਆਂ ਹੈਗੀਆਂ ਨੇ, ਉਹ ਇਸ ਵਕਤ ਬਾਹਰ ਪੱਖਾ ਲਾ ਕੇ ਫਰਾਟਾ ਬਾਹਰ ਮੰਜੇ 'ਤੇ ਬੈਠੀਆਂ ਹੋਈਆਂ ਨੇ। ਸੋ ਇੱਥੋਂ ਕੁਝ ਦੂਰੀ ਦੇ ਉੱਤੇ ਤੁਸੀਂ ਦੇਖੋਗੇ ਇਸ ਕਬਰਸਤਾਨ ਦੀ ਇੱਕ ਬਾਬਾ ਜੀ ਦੀ ਥਾਂ ਹੈਗੀ ਹੈ। ਇਸ ਵਕਤ ਜਿਸ ਜਗ੍ਹਾ ਤੋਂ ਮੈਂ ਗੁਜ਼ਰਦਾ ਪਿਆ ਵਾਂ, ਮੇਰੇ ਸੱਜੇ ਪਾਸੇ ਤੇ ਖੱਬੇ ਪਾਸੇ ਤੁਸੀਂ ਦੇਖੋਗੇ ਕਬਰਾਂ ਹੀ ਕਬਰਾਂ ਨੇ। ਹਨੇਰੇ ਦੇ ਕਰਕੇ ਸ਼ਾਇਦ ਤੁਹਾਨੂੰ ਨਾ ਨਜ਼ਰ ਆਉਣ, ਕੈਮਰੇ ਦੀ ਨਿਗਾਹ ਤੋਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰ ਰਹੇ ਹਾਂ। ਪਰਮਜੀਤ ਜੀ ਮੇਰੇ ਨਾਲ ਨੇ, ਸ਼ੁਭ ਮੇਰੇ ਨਾਲ ਹੈ, ਮੇਰੇ ਸਹਿਯੋਗੀ ਰਮਨੀਤ ਮੇਰੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਜਗ੍ਹਾ ਤੱਕ ਪਹੁੰਚਦੇ ਹਾਂ ਜਿੱਥੇ ਧੂਣੀ ਬਲਦੀ ਹੈ ਬਾਬਾ ਜੀ ਦੀ। ਅੱਛਾ ਪਰਮਜੀਤ ਜੀ, ਅੱਜ ਜਿੱਥੇ ਅਸੀਂ ਖ- ਤੁਰਦੇ ਪਏ ਹਾਂ, ਇਹ ਇੱਕ ਕਬਰਸਤਾਨ ਹੈ।
ਹਾਂਜੀ, ਇਹ ਕਬਰਸਤਾਨ ਹੈ ਜੀ।
ਹੂੰ।
ਇੱਥੇ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਤੇ ਵਧੀਆ ਰਹੀਦਾ। ਇਹਦਾ ਹੁਣ ਅੱਜ ਕਾਫਟੀ ਚੱਲੇਗਾ ਨਹੀਂ, ਸਾਰੀ ਦੁਨੀਆ ਇੱਥੇ ਘੁੰਮਦੀ ਹੈ। ਤੇ ਬਾਕੀ ਪਰਮਜੀਤ ਸਿੰਘ ਜੀ ਕਹਿੰਦਾ ਡਰ ਨਹੀਂ, ਕੋਈ ਡੁੱਕਰ ਨਹੀਂ, ਜਿਵੇਂ ਮਰਜ਼ੀ ਤੁਰੇ ਫਿਰੋ, ਇੱਥੇ ਕੋਈ ਵਾਸਤਾ ਨਹੀਂ, ਜਿੱਦਾਂ ਮਰਜ਼ੀ ਵੇਖੋ। ਠੀਕ ਆ, ਇੱਧਰ ਵੀ ਘਰ ਬਾਹਰ ਹੈਗੇ ਆ। ਇੱਧਰ ਦੁਨੀਆ ਸੁੱਤੀ ਆ, ਨਹੀਂ ਜਾਗਦੀ ਤਾਂ ਆਪਾਂ ਹੁਣੇ ਇਕੱਠੀ ਕਰ ਲੈਣੀ ਸੀ।
ਆਓ ਦੋਸਤੋ, ਤੁਹਾਨੂੰ ਨਾਲ ਲੈ ਕੇ ਚੱਲਦਾ ਵਾਂ, ਦਿਖਾਨਾ ਵਾਂ ਕਿ ਇੱਥੇ ਕੁਝ ਹੀ ਦੂਰੀ ਤੇ ਸਾਡੇ ਇੱਕ ਥਾਂ ਬਣੀ ਹੋਈ ਹੈ। ਇੱਥੇ ਕੋਈ ਮਹਾਂਪੁਰਖ ਹੋਏ ਹੋਣੇ ਆ, ਉਹਨਾਂ ਦੀ ਇਹ ਥਾਂ ਹੈ ਔਰ ਇੱਥੇ ਧੂਣੀ ਵੀ ਬਲਦੀ ਰਹਿੰਦੀ ਹੈ। ਕਬਰਸਤਾਨ, ਸ਼ਮਸ਼ਾਨ ਘਾਟ, ਇਹਨਾਂ ਨਾਮਾਂ ਤੋਂ ਅਕਸਰ ਲੋਕਾਂ ਦੇ ਦਿਲਾਂ ਦੇ ਵਿੱਚ ਘਬਰਾਹਟ ਜ਼ਰੂਰ ਰਹਿੰਦੀ ਹੈ, ਡਰ ਜ਼ਰੂਰ ਰਹਿੰਦਾ ਹੈਗਾ ਵਾ। ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਣੇ ਪਰਿਵਾਰਕ ਮੈਂਬਰ ਨੂੰ, ਜਿਵੇਂ ਹੁਣ ਦੇਖੋ ਅਸੀਂ ਦੇਖ ਸਕਦੇ ਹਾਂ ਸਾਹਮਣੇ ਸਟੈਚੂ ਦੇਖੋ ਤੁਸੀਂ ਦੋਸਤੋ,
ਵੇਖੋ ਜੀ।
ਉਹ ਸਟੈਚੂ ਤੁਸੀਂ ਦੇਖੋ, ਕੋਈ ਆਮ ਬੰਦਾ ਜੇ ਕੋਈ ਇੱਥੇ ਆ ਗਿਆ, ਉਹ ਡਰ ਜਾਏਗਾ, ਘਬਰਾ ਜਾਏਗਾ।
ਮੈਂ ਨਹੀਂ ਕਰਦਾ।
ਉਹ ਸਾਹਮਣੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੈਮਰੇ ਦੀ ਨਿਗਾਹ ਤੋਂ ਤੁਸੀਂ ਦੇਖ ਰਹੇ ਹੋ, ਅਸੀਂ ਕਬਰਸਤਾਨ ਦੇ ਵਿੱਚ ਖੜੇ ਹਾਂ ਔਰ ਤੁਸੀਂ ਸਾਹਮਣੇ ਦੇਖੋਗੇ ਕਿ ਇਹ ਜਿਹੜਾ ਆਕਾਰ ਹੈ ਇਹ ਕਬਰਸਤਾਨ ਦੇ ਵਿੱਚ ਮੈਂ ਤੁਹਾਨੂੰ ਇਸ ਵਕਤ ਦਿਖਾਣਾ ਪਿਆ, ਜਿਹੜੀ ਸ਼ੈ ਤੁਸੀਂ ਦੇਖ ਰਹੇ ਹੋ, ਇਹ ਚੰਗੇ ਭਲੇ ਬੰਦੇ ਨੂੰ ਡਰਾਉਣ ਦੇ ਲਈ ਬਹੁਤ ਹੈ, ਲੇਕਿਨ ਇਹ ਇੱਕ ਸਟੈਚੂ ਹੈ, ਇੱਕ ਬੁੱਤ ਖੜਾ ਹੋਇਆ। ਰਮਨੀਤ, ਪਿੱਛੇ ਆਓ। ਹੁਣ ਅਸੀਂ ਉਸ ਜਗ੍ਹਾ ਤੇ ਆ ਚੁੱਕੇ ਹਾਂ ਜਿੱਥੇ ਧੂਣੀ ਬਲਦੀ ਬਾਬਾ ਜੀ ਦੀ। ਇਹ ਦਰਵੇਸ਼ ਨੇ। ਤੁਸੀਂ ਦੇਖੋਗੇ ਕਿ ਇੱਥੇ ਚੌਵੀ ਘੰਟੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਭਗਤ ਵੀ ਮੌਜੂਦ ਨੇ। ਬਾਬਾ ਜੀ, ਕੀ ਹਾਲ ਹੈ ਜੀ? ਠੀਕ ਹੋ ਜੀ? ਤੁਸੀਂ ਕਬਰਸਤਾਨ ਚ ਅੱਧੀ ਰਾਤ ਨੂੰ ਬੈਠੇ ਹੋਏ ਹੋ?
हाँ, यहीं पे होते हैं रात को।
ਤੁਸੀਂ ਇੱਥੇ ਹੀ ਹੁੰਦੇ ਹੋ ਰਾਤੀ?
हाँ जी।
ਅੱਛਾ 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 ਲੋ- ਡਰ ਡੁਰ ਨਹੀਂ ਲੱਗਦਾ ਤੁਹਾਨੂੰ ਇੱਥੇ?
नहीं, जब कुत्ते भौंकते हैं उस वक्त चक्कर पड़ता है, कौन आ रहा है, कौन जा रहा है, बाकी तो कोई चक्कर नहीं है। जानवर।
ਪੰਜਾਬੀ ਚ ਗੱਲ ਕਰਦੇ ਹੋ ਤੁਸੀਂ? ਪੰਜਾਬੀ ਸਮਝ ਆਉਂਦੀ ਤੁਹਾਨੂੰ?
हाँ, आती है पंजाबी समझ।
ਪੰਜਾਬੀ ਬੋਲ ਵੀ ਲੈਂਦੇ ਹੋ?
हाँ जी, हाँ जी।
ਹੁਣ ਆਪਾਂ ਪੰਜਾਬੀ 'ਚ ਥੋੜੀ ਜਿਹੀ ਗੱਲ ਕਰਾਂਗੇ। ਸੋ ਦੋਸਤੋ, ਅਸੀਂ ਕਬਰਸਤਾਨ ਦੇ ਵਿੱਚ ਬੈਠੇ ਹਾਂ। ਇਹ ਥਾਂ ਕਿਹਨਾਂ ਦੀ ਹੈ ਜੀ?
ਕਬਰਿਸਤਾਨ ਵਾਲਿਆਂ ਦਾ ਹੀ ਹੈ।
ਇਹ ਨਹੀਂ, ਅੱਜ ਇੱਥੇ ਧੂਣੀ ਬਲਦੀ ਹੁੰਦੀ ਹੈ, ਇਹ ਥਾਂ ਕਿਹਨਾਂ ਦੀ? ਬਾਬਾ ਜੀ, ਕੀ ਹੈ ਇਹਨਾਂ ਦਾ ਨਾਮ?
ਇਹ ਬਾਬਾ ਜੀ ਟੁੰਡੀ ਬਾਬਾ ਜੀ ਕਹਿੰਦੇ ਸੀ, ਜਗਦੀਸ਼ ਗਿਰੀ ਜੀ ਉਹਨਾਂ ਨੂੰ।
ਜਗਦੀਸ਼ ਗਿਰੀ ਜੀ, ਅੱਛਾ ਅੱਛਾ। ਤੁਸੀਂ ਰਾਤ ਫਿਰ ਇੱਥੇ ਹੀ ਰੁਕਦੇ ਹੋ ਜੀ, ਕਬਰਾਂ ਦੇ ਵਿੱਚ ਰਹਿੰਦੇ ਹੋ ਤੁਸੀਂ?
हाँ जी, हाँ। रात को यहीं रुकते हैं, दिन में हलवाइयों का काम करते हैं जाकर बाजार में।
ਅੱਛਾ, ਹੁਣ ਮੈਂ ਜਿਵੇਂ ਤੁਹਾਨੂੰ ਦੇਖਦਾ ਪਿਆ ਵਾਂ, ਡੇਢ ਵੱਜਾ ਹੋਇਆ ਵਾ ਤੇ ਤੁਸੀਂ ਇੱਥੇ ਆਰਾਮ ਨਾਲ ਬੈਠੇ ਹੋਏ ਹੋ। ਆਮ ਬੰਦਾ ਤੇ ਇਹੋ ਜਿਹੀਆਂ ਥਾਵਾਂ ਤੇ ਆਉਣ ਤੋਂ ਡਰਦਾ ਹੈਗਾ।
हाँ जी, हाँ जी, आम लोग डरते हैं, बाकी हम तो आते जाते रहे, शुरू बचपन से आते जाते हैं यहाँ। क्यों, हमारा जो बड़ा बहन था ना, उनका डेथ।
ਪੰਜਾਬੀ 'ਚ ਦੱਸੋ, ਪੰਜਾਬੀ 'ਚ।
ਵੀ ਵੱਡੀ ਭੈ- ਭੈਣ ਸੀ ਨਾ ਮੇਰੀ ਜੋ, ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਇੱਥੇ ਕਬਰ ਸੀ।
ਅੱਛਾ ਜੀ।
ਇਸ ਲਈ ਮੈਂ ਆਉਣਾ ਜਾਣਾ ਸ਼ੁਰੂ ਕਰਤਾ ਕਬਰਸਤਾਨ 'ਚ।
ਤੁਹਾਡਾ ਆਪਣੀ ਵੱਡੀ ਭੈਣ ਨਾਲ ਪਿਆਰ ਸੀਗਾ ਬਹੁਤ ਹੈ?
ਹਾਂ, ਮੈਂ ਬੱਚਾ ਸੀ ਉਸ ਟਾਈਮ।
ਉਹਨਾਂ ਨੇ ਤੁਹਾਨੂੰ ਪਾਲ ਕੇ ਵੱਡਾ ਕੀਤਾ।
ਹਾਂ। ਉਹ
ਤੇ ਉਹਨਾਂ ਦਾ ਪਿਆਰ ਸੀਗਾ, ਇਸ ਕਰਕੇ ਉਹ ਇੱਥੇ ਤੁਸੀਂ ਦ- ਦਫਨਾਏ ਤੇ ਇੱਥੇ ਤੁਸੀਂ ਆਣਾ ਜਾਣਾ ਸ਼ੁਰੂ ਕਰਤਾ।
हाँ, मंदिर बनाना पड़ा जहाँ पे कब्र था उनका, माता का मंदिर बना।
ਇੱਥੇ ਫਿਰ ਨਿੱਕੇ ਨਿੱਕੇ ਬੱਚਿਆਂ ਦੀ ਵੀ ਕਬਰਾਂ ਹੈਗੀਆਂ ਨੇ?
ਹਾਂ, ਬੱਚਿਆਂ ਦੀ ਵੀ ਕਬਰਾਂ ਹੈ, ਇਸ ਸਾਈਡ ਔਰ ਦੂਸਰੀ ਸਾਈਡ ਆਪਣੇ ਪੈਂਦੇ। ਹਾਂਜੀ, ਜੋ ਵੱਡੇ ਉਹਨੂੰ ਇਸ ਸਾਈਡ ਲਿਆਂਦੇ, ਜੋ ਬੱਚੇ ਉਹਨੂੰ ਉਸ ਸਾਈਡ ਦਬਾਉਂਦੇ।
ਅੱਛਾ, ਇੱਕ ਚੀਜ਼ ਦੱਸੋ, ਇੱਥੇ ਤੁਹਾਨੂੰ ਕਦੀ ਜਿਵੇਂ ਆਪਾਂ ਗੱਲਾਂ ਸੁਣਦੇ ਹਾਂ ਲੋਕਾਂ ਕੋਲੋਂ, ਕੋਈ ਚੀਜ਼, ਕੋਈ ਪ੍ਰੇਤ, ਭੂਤ, ਆਤਮਾ ਕੋਈ ਨਜ਼ਰ ਆਉਂਦੀ ਹੈ? ਇਹੋ ਜਿਹੀ ਚੀਜ਼ ਕਦੀ ਜ਼ਿੰਦਗੀ 'ਚ ਆਈ ਹੋਵੇ?
ਉਹ ਜੋ ਮਾਂ ਕਾ ਫੋਟੋ ਹੈ ਨਾ, ਮਾਤਾ ਕਾਲੀ ਦੀ ਫੋਟੋ ਹੈ, ਭੂਤ ਪ੍ਰੇਤ ਉਹਨਾਂ ਦੇ ਚੱਕਰ 'ਚ ਹੁੰਦੇ ਆ।
ਹਾਂ ਹਾਂ।
ਉਹਨਾਂ ਦੇ ਬੰਨੀਆਂ ਨਾ ਮੁੰਡ ਮਾਲਾ ਪਰ ਗਲ 'ਚ ਪਾਈਆਂ ਹੋਈਆਂ ਖੋਪਰੀਆਂ, ਉੱਥੇ ਚੱਲਦਾ।
ਤੁਹਾਨੂੰ ਕਦੀ ਮਹਿਸੂਸ ਹੋਇਆ ਕਦੀ ਕੋਈ ਚੀਜ਼ ਇੱਥੇ?
ਆਪਾਂ ਨੂੰ ਕੁਛ ਨਹੀਂ ਮਹਿਸੂਸ ਹੋਇਆ। ਕੋਈ ਮਰਨ ਤੋਂ ਬਾਅਦ ਬੰਦਾ ਵੈਸੇ ਕੁਛ ਨਹੀਂ, ਜੀਂਦੇ ਜੀ ਬੰਦਾ ਜ਼ਰੂਰ ਕੁਛ ਹੈ। ਜੋ ਕਹਿੰਦਾ ਨਾ ਕਿ ਬੰਦਾ ਮਰਨ ਤੋਂ ਮਰਨ ਤੋਂ ਬਾਅਦ ਕੁਛ ਨਹੀਂ, ਰੂਹ ਹੈ, ਕਿਤੇ ਵੀ ਚਲੀ ਜਾਏ। ਹਾਂ, ਇੰਨਾ ਹੈ, ਐਕਸੀਡੈਂਟ ਹੋ ਜਾਏ ਕਿਤੇ ਜੀ ਰੋਡ ਤੇ, ਉਹ ਰੂਹ ਜੋ ਮਰਦਾ ਨਾ ਬੰਦਾ, ਉਹ ਚੀਜ਼ ਕਰਦੀ।
ਹਾਂ, ਜਿਵੇਂ ਕਿ ਜੀਟੀ ਰੋਡ ਦੇ ਉੱਤੇ ਐਕਸੀਡੈਂਟ ਇੱਕਦਮ ਹੋ ਜਾਂਦਾ, ਉਹ ਰੂਹ ਹੁੰਦੀ ਹੈ ਮਰੇ ਹੋਏ ਜਾਂਦੀ, ਉਹਨੇ ਨੁਕਸਾਨ ਕਰ ਦੇਣਾ। ਅਤੇ ਅਗਰ ਦੂਰੋਂ ਚੱਲਦੇ ਹੋਏ ਬਦਬੂ ਆਵੇ ਨਾ, ਉਹ ਕਚੀਲ ਕਹਿੰਦੇ ਉਸ ਚੀਜ਼ ਨੂੰ, ਉਹ ਵੀ ਚੀਜ਼ ਮਾਰਦੀ ਹੈ, ਉਹ ਨੀਚ ਲੋਕ 'ਚੋਂ ਬਣਦੀ ਹੈ। ਹੁਣ ਇੱਥੇ ਇੱਕਦਮ ਬੈਠੇ ਸਾਫ ਧੂਪ ਬੱਤੀ ਦਾ ਜਾਂ ਕੋਈ ਖੁਸ਼ਬੂ ਹੀ ਆ ਰਹੀ, ਬਦਬੂ ਤਾਂ ਨਹੀਂ ਆ ਰਹੀ ਸਾਹਿਬ, ਇਹ ਬਾਤ ਹੈ। ਤੇ ਜੋ ਗਲਤ ਹੋਵੇ ਨਾ, ਤੁਰਦੇ ਫਿਰਦੇ ਉਹ ਉਹ ਰੂਹ ਕੋਲੋਂ ਲੰਘੇਗੀ ਇੱਕਦਮ, ਉੱਡਦੀ ਆ ਨਾ ਰੂਹ। ਜੋ ਚੱਲੇ ਜਾ ਰਹੇ ਆਪਾਂ ਸਾਫ਼ ਰਸਤੇ, ਇੱਕਦਮ ਬਦਬੂ ਆਏਗੀ ਆਪਕੋ, ਮਹਿਕ ਗਲਤ ਆਏਗੀ ਨਾ ਜਦੋਂ, ਸਮਝ ਲਓ ਕੋਈ ਰੂਹ
ਤੁਸੀਂ ਧਿਆਨ ਕਰਦੇ ਹੋ ਉੱਥੇ ਬੈਠ ਕੇ?
ਨਹੀਂ। ਜਾਗਰਣ ਬਾਜ ਆਪਾਂ ਮਾਤਾ ਦੇ ਜਾਗਾ ਜਾਂਦੇ ਆਪਾਂ, ਭਜਨ ਬਾਣੀ ਮਾੜੀ ਮੋਟੀ।
ਉਹ ਜਿਹੜੀ ਜੋਤ ਮੈਂ ਸਾਹਮਣੇ ਵੇਖਦਾ ਪਿਆ, ਉਹ ਐਂ ਚੌਵੀ ਘੰਟੇ ਚੱਲਦੀ ਹੈ ਜੀ?
ਆਹੋ,
ਹਾਂ, ਚੌਵੀ ਘੰਟੇ ਚੱਲਦੀ
ਹਾਂ, ਚੌਵੀ ਘੰਟੇ ਚੱਲਦੀ ਹੈ।
ਇਹ, ਚੱਲਦੀ ਚੱਲਦੀ ਜੀ। ਲੱਕੜ ਬਣੀ ਉਧਰ ਹੀ ਆਉਂਦੀ ਹੈ।
ਸੋ ਦੋਸਤੋ, ਇਹ ਤੁਸੀਂ ਤੁਸੀਂ ਆਪਣੀ ਭੈਣ ਜੀ ਦੀ ਕਬਰ ਤੇ ਲੈ ਕੇ ਚੱਲੋਗੇ ਸਾਨੂੰ? ਚੱਲ ਸਕਦੇ ਹਾਂ?
ਇਸੇ ਥਾਂ 'ਤੇ।
ਆਓ, ਉੱਠੋ ਜਰਾ, ਨਾਲ ਆਓ। ਤੁਹਾਡਾ ਨਾਮ ਕੀ ਹੈ ਜੀ?
ਨਾਮ ਤਾਂ ਸੁਖਦੇਵ ਹੈ ਮੇਰਾ।
ਸੁਖਦੇਵ।
ਦੇਵ ਸਿੰਘ ਜੀ।
ਸੁਖਦੇਵ ਸੁਖਦੇਵ ਦਾ ਆਪਣੀ ਭੈਣ ਨਾਲ ਮੋਹ ਬਹੁਤ ਸੀਗਾ। ਭੈਣ ਜੀ ਦੀ ਕਬਰ ਇੱਥੇ ਹੈਗੀ ਹੈ ਤੇ ਭੈਣ ਜੀ ਦੀ ਕਬਰ ਦੇ ਕੋਲ ਆ ਕੇ ਇਹ ਰਾਤ ਨੂੰ ਬੈਠਦੇ ਨੇ।
ਆਹ ਮੰਦਿਰ ਬਣਿਆ ਸੀ।
ਇਹ ਮੰਦਿਰ ਹੈ ਕਾਲੀ ਮਾਤਾ ਜੀ ਦਾ।
ਹਾਂਜੀ, ਇੱਥੇ ਕਬਰ ਸੀ, ਜੰਡ ਜੁੰਡ ਕੁਛ ਨਹੀਂ ਥਾ ਜਦੋਂ
ਹਾਂ, ਕਾਲੀ ਮਾਤਾ ਦਾ।
ਅੱਛਾ, ਇੱਥੇ ਤੁਹਾਡੇ ਮਾ- ਮ- ਭੈਣ ਜੀ ਦੀ ਕਬਰ ਹੈ ਤੇ ਉੱਪਰ ਤੁਸੀਂ ਮੰਦਿਰ ਸਥਾਪਿਤ ਕੀਤਾ ਹੈ।
ਕਬਰ। ਹਾਂਜੀ, ਕਿ ਮਾਤਾ ਜੀ
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਜਿਹੜਾ ਇੱਥੇ ਮੈਂ ਬੁੱਤ ਵੇਖ ਰਿਹਾ ਸੀਗਾ, ਉਹ ਕੀ ਹੈ ਜੀ?
ਉਹ ਕ੍ਰਿਸ਼ਨ ਦੀ ਖੈਰ ਫੋਟੋ ਬਣਾ ਰਹੇ, ਕ੍ਰਿਸ਼ਨ ਮਹਾਰਾਜ ਦੀ ਜੋ
ਕਿਸੇ ਸਰ
ਕ੍ਰਿਸ਼ਨ
ਬੰਸੀ।
ਕਿਸੇ ਮਾਤਾ ਜੀ ਦੀ ਫੋਟੋ।
ਹਾਂਜੀ ਹਾਂਜੀ,
ਮਹਾਰਾਜ ਦੀ ਫੋਟੋ ਹੈ। ਅੱਛਾ, ਬੰਸ ਹਲੇ ਤਿਆਰ ਹੋਣੀ ਆ।
ਹਾਂ, ਹੋਣੀ ਆ, ਤਿਆਰ ਹੋਣੀ ਹੈ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂਕਿ ਮਿਸਤਰੀ ਮੌਜ ਵਾਲੇ ਆ ਨਾ ਅੱਜ ਕੱਲ੍ਹ।
ਤੁਹਾਡੇ ਹੁਣ ਪਰਿਵਾਰ ਚ ਕੌਣ ਕੌਣ ਆ?
ਸਾਰਾ ਕੁਝ ਹੈਗਾ ਆਪਣੇ ਘਰ ਬਾਰ 'ਚ। ਭੈਣ, ਹਾਂ, ਬਾਲੀ ਬੱਚੇ।
ਬੱਚੇ?
ਵੱਡਾ ਭਰਾ ਸੀ, ਪਿੱਛੇ ਜੇ ਡੈਥ ਹੋ ਗਈ ਉਹਨਾਂ ਦੀ।
ਤੇ ਤੁਹਾਡੇ ਹੂੰ ਹੂੰ
ਬਾਕੀ ਘਰ ਬਾਰ ਸ਼ਹਿਰ ਦੇ ਅੰਦਰ ਉਹਨਾਂ ਦੇ ਬਾਲੀ ਬੱਚੇ ਆ, ਵਿਆਹ ਸ਼ਾਦੀਆਂ ਕੀਤੇ ਉਹਨਾਂ ਨੇ, ਕਲਾਕਾਰ ਵਾ। ਮੈਂ ਘੱਟ ਵੱਧ ਜਾਂਦਾ ਕਿ ਪੈਸਾ ਟਕਾ ਆਉਂਦਾ ਨਹੀਂ ਹੱਥ 'ਚ।
ਸ਼ੁਭ ਸ਼ੁਭ, ਤੁਸੀਂ ਕੁਝ ਇਹਨਾਂ ਕੋ ਉੱਥੇ ਸਵਾਲ ਪੁੱਛਣਾ ਚਾਹੁੰਦੇ ਸੀਗੇ, ਤੁਸੀਂ ਕੁਝ ਕਹਿ ਰਹੇ ਸੀਗੇ ਨਾ ਕਿ ਕੁਝ ਪੁੱਛਣਾ ਚਾਹ ਰਹੇ ਸੀਗੇ ਕਿ ਤਾਪ ਕਿੰਨਾ ਹੁੰਦਾ ਉੱਥੇ, ਜਦੋਂ ਗਰਮੀ ਕਿੰਨੀ ਹੁੰਦੀ ਹੈ?
ਹਾਂਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਜਦੋਂ ਤੁਸੀਂ ਲੱਕੜਾਂ ਪਾਉਂਦੇ ਹੋ, ਉੱਥੇ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ, ਅਤੇ ਉੱਥੇ ਤੁਹਾਨੂੰ ਕਿਸ ਹਿਸਾਬ ਨਾਲ ਮਤਲਬ ਐਂ ਲੱਗ ਰਿਹਾ, ਮਤਲਬ ਤੁਹਾਡੇ ਕਦੇ ਪਈ ਹੈ ਕੱਪੜਿਆਂ 'ਤੇ ਕਦੇ ਅੱਗ
ਹਾਂਜੀ, ਗਰਮੀ ਤਾਂ ਬਹੁਤ ਜ਼ਿਆਦਾ ਆ ਰਹੀ ਜੀ,
ਮਤਲਬ ਗਰਮੀ ਗਰਮੀ ਕਿੰਨੀ ਕੁ ਮਹਿਸੂਸ ਕਰਦੇ ਹੋ ਤੁਸੀਂ ਉੱਥੇ?
ਪੈ ਗਈ ਹੋਵੇ ਕਦੇ ਕੁਛ?
ਕਿਉਂਕਿ ਜਦੋਂ ਅਸੀਂ ਉੱਥੇ ਬੈਠ ਰਹੇ ਸੀਗੇ, ਸ- ਪਿੱਛੇ ਠੀਕ ਸਾਡੇ ਪਿੱਛੇ ਸਿਵਾ ਬਲਦਾ ਪਿਆ ਸੀ ਔਰ ਸਾਨੂੰ ਸੇਕ ਮਿਲਦਾ ਪਿਆ ਸੀਗਾ।
ਬਹੁਤ ਗਰਮੀ ਆਉਂਦੀ ਹੈ। ਹਾਂਜੀ
ਤੁਸੀਂ ਤਾਂ ਚੌਵੀ ਘੰਟੇ ਇੱਥੇ ਰਹਿੰਦੇ ਜੇ।
ਹਾਂ, ਚੌਵੀ ਘੰਟੇ ਰਹਿੰਦੇ ਜੀ।
ਗਰਮੀ ਗੁਰਮੀ ਦਾ ਕੀ ਹੁੰਦਾ ਜੀ?
ਗਰਮੀ ਹੁੰਦੀ ਹੈ ਜੀ ਪੂਰੀ, ਮੁੜ ਕੇ ਮੁੜ ਕੇ ਬੁਰੇ ਹਾਲ ਬੌਕੇ ਦਿਹਾੜੇ ਤੇ।
ਅੱਛਾ ਸੁਖਦੇਵ ਜੀ, ਮੈਂ ਤੁਹਾਨੂੰ ਪੁੱਛਦਾ ਪਿਆ ਸੀਗਾ ਕਿ ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹ ਇਸ ਚੀਜ਼ ਨੂੰ ਕਿਵੇਂ ਲੈਂਦੇ ਹੈਗੇ ਆ ਕਿ ਤੁਸੀਂ ਜਾ ਕੇ ਰਾਤ ਨੂੰ ਕਬਰਸਤਾਨ 'ਚ ਬੈਠਦੇ ਹੋ?
ਉਹਨਾਂ ਦਾ ਕੋਈ ਚੱਕਰ ਨਹੀਂ, ਕੋਈ ਜੋ ਜਾਗੇ ਜੁਗੇ ਭਜਨ ਬਾਣੀ ਕਰਨ ਆਈ ਦੀ ਨਾ, ਰਾਤ ਦੇ ਇੱਕ ਇੱਕ ਦੋ ਦੋ ਵੱਜ ਜਾਂਦਾ।
ਤੇ ਉਹ ਇਸੇ ਲਈ ਵਹਿਮ ਹੈ, ਬਾਕੀ ਕੋਈ ਡਰ ਡੁਰ ਨਹੀਂ ਹੁੰਦਾ।
ਤਾਂ ਲੋਕਾਂ ਦਾ ਇਹ ਵਹਿਮ ਹੀ ਹੈ, ਮਤਲਬ ਕਿ
ਭਗਤੀ ਬੰਦਾ ਅਗਰ ਭੋਲੇਨਾਥ ਹੀ ਬੰਦਾ ਭਗਤੀ ਕਰੇ, ਕਿੰਨੀ ਦੁਨੀਆ ਸੋਮਵਾਰ ਨੂੰ ਗਾਉਂਦੀ ਆ, ਕੋਈ ਮਜ਼ਾ ਮਿਲਦਾ ਉਹਨਾਂ ਨੂੰ। ਜੇ ਭੰਡਾਰੀ ਸਾਹਿਬ ਹੁੰਦੇ ਵੀ
ਕੋਈ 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 ਇਹੋ ਜਿਹੀ ਥਾਂ ਹੈਗੀ ਇੱਥੇ ਕਬਰਿਸਤਾਨ ਦੇ ਵਿੱਚ ਜਿਨ੍ਹਾਂ ਦੀ ਕਬਰ ਦੇ ਕੋਲ ਜਾ ਕੇ ਕੁਝ ਮਹਿਸੂਸ ਹੁੰਦਾ ਹੈਗਾ ਕਿ ਹਾਂ ਵੀ ਇਹ ਤਾਕਤ ਤਾਂ ਹੈਗੀ ਹੈ ਇੱਥੇ? ਜਿਵੇਂ ਅਸੀਂ ਸ਼ਮਸ਼ਾਨ 'ਚ ਸੀਗੇ, ਉੱਥੇ ਸ਼ਹੀਦ ਤੁਰਦੇ ਆ ਜੀ, ਜਿਵੇਂ ਸਾਨੂੰ ਦੱਸ।
ਆਹ ਦੱਸਿਆ ਕਿ ਭੈਣ ਦਾ ਕਬਰ ਵਾ ਮੇਰੀ ਦਾ। ਇੱਥੇ ਦਸ ਮਿੰਟ, ਪੰਦਰਾਂ, ਅੱਧਾ ਘੰਟਾ ਬੈਠ ਕੇ ਭਗਤੀ ਕਰ ਲਈ ਨਾ ਮਾਤਾ ਦੀ, ਸਰੀਰ ਨੂੰ ਪਤਾ ਚੱਲ ਜਾਂਦਾ ਵੀ ਬਾਤ ਹੈ। ਇਹ ਹੁਣ ਜਾਨਵਰ ਜਿਹਨੂੰ ਖੇਡਦੇ ਨੇ, ਧੋਈ ਦਾ ਫਰਸ਼ ਨੂੰ ਸਾਫ਼ ਕਰੀਦਾ। ਮਹਾਕਲੇਸ਼ਵਰ ਦਾ ਪੱਥਰ ਲੱਗਿਆ ਹੈ ਉੱਪਰਲੇ ਪਾਸੇ,
ਅੱਛਾ,
ਉਹ ਪੱਥਰ ਮਹਾਕਲੇਸ਼ਵਰ ਦਾ।
ਤੇ ਤੁਹਾਡਾ ਨਾਮ ਸੁਖਦੇਵ ਹੈ, ਹੈ ਨਾ?
ਹਾਂਜੀ।
ਤੁਸੀਂ ਸਿੱਖ ਪਰਿਵਾਰ ਤੋਂ ਜੀ?
ਨਹੀਂ, ਰਾਜਪੂਤ ਨੇ।
ਰਾਜਪੂਤ ਤੋਂ, ਅੱਛਾ। ਤੇ ਤੁਸੀਂ ਕਬਰ ਕਿਉਂ ਬਣਵਾਈ ਜੀ? ਤੁਹਾਡੇ ਸੰਸਕਾਰ ਨਹੀਂ ਕਰਦੇ?
ਸਾਡੇ 'ਚ ਜਲਾਉਂਦੇ ਨਹੀਂ, ਸਾਡੇ ਕਬਰ ਕਬਰ 'ਚ ਹੀ ਨੱਪਦੇ ਨੇ। ਹੈ ਵੀ ਹਿੰਦੁਸਤਾਨੀ ਲੋਕ, ਫੌਜ ਦੇ ਸੀ।
ਅੱਛਾ ਅੱਛਾ।
ਹਾਂਜੀ।
ਫੌਜ 'ਚ ਕੌਣ ਸੀ?
ਪਿਤਾ ਜੀ ਫੌਜ ਦੇ ਸੀ, ਨਾਇਕ ਸੂਬੇਦਾਰ ਸੀ।
ਤੁਹਾਡੇ ਪਿਤਾ ਜੀ ਫੌਜ 'ਚ? ਨਾਇਕ ਸੂਬੇਦਾਰ ਸੀ।
ਹਾਂਜੀ।
ਅੱਛਾ ਦੋਸਤੋ, ਇਹ ਜਿਵੇਂ ਤੁਹਾਨੂੰ ਦੱਸ ਰਹੇ ਸੀ, ਕਬਰਸਤਾਨ ਦੇ ਵਿੱਚ ਇਸ ਵਕਤ ਖੜੇ ਹਾਂ ਔਰ ਇੱਥੇ ਜਦੋਂ ਅਸੀਂ ਝਾਤ ਮਾਰਦੇ ਹਾਂ ਤਾਂ ਤੁਹਾਨੂੰ ਇੱਥੇ ਨਾਰੀਅਲ ਪਏ ਨਜ਼ਰ ਆਉਣਗੇ, ਚੂੜੀਆਂ ਪਈਆਂ ਨਜ਼ਰ ਆਉਣਗੀਆਂ, ਦੀਵੇ ਪਏ ਨਜ਼ਰ ਆਉਣਗੇ, ਸ਼ਰਾਬ ਦੀਆਂ ਬੋਤਲਾਂ, ਸ਼ੀਸ਼ੀਆਂ ਪਈਆਂ ਨਜ਼ਰ ਆਉਣਗੀਆਂ। ਇਹ ਮੈਂ ਇਸ ਕਰਕੇ ਇਸ ਦਾ ਜ਼ਿਕਰ ਕਰਦਾ ਪਿਆ ਹੈਗਾ ਵਾਂ ਕਿਉਂਕਿ ਇਹ ਆਮ ਲੋਕਾਂ ਨੂੰ ਐਂ ਲੱਗਦਾ ਹੈਗਾ ਕਿ ਇਹ ਟੂਣਾ ਕੀਤਾ ਹੋਇਆ। ਕੀ ਹੈ ਬਾਬਾ ਜੀ ਇਹ?
ਇਹ ਟੂਣਾ ਕੀਤਾ ਜੀ, ਟੂਣਾ ਕਰਕੇ ਤੁਰ ਜਾਂਦੇ ਆ, ਠੀਕ ਹੈ। ਸੱਜਰੀ ਸੱਜਾ ਟੂਣੇ ਡਾਵੜੇ ਦਾ ਫੜਿਆ ਜਾਂਦਾ। ਜੋ ਸੱਜਾ ਟੂਣਾ ਨਹੀਂ, ਕੁੱਤਾ ਲੱਗਿਆ ਬੰਦਾ ਚੀਜ਼ ਕੋਈ ਮੱਥੇ ਲੱਗ ਜੇ, ਉਹ ਪਕੜੀ ਜਾਂਦੀ ਇਹ ਚ।
ਇੱਧਰ ਦੇਖੋ ਦੋਸਤੋ, ਇਹ ਤੁਸੀਂ ਜਿੰਨਾ ਦੂਰ ਤੱਕ ਕੈਮਰੇ ਦਾ ਲੈਂਸ ਸਾਡਾ ਜਾ ਸਕਦਾ ਤੁਹਾਨੂੰ ਮੈਂ ਦਿਖਾ ਰਿਹਾ। ਨਾਰੀਅਲ ਹੈ, ਦੀਵਾ ਪਿਆ, ਚੂੜੀਆਂ ਟੁੱਟੀਆਂ ਪਈਆਂ ਹੋਈਆਂ ਨੇ, ਇੱਕ ਪਾਸੇ ਹੈ ਤੇ ਥੋੜ੍ਹਾ ਜਿਹਾ ਅੱਗੇ ਆ ਜਾਓ ਤਾਂ ਇੱਧਰ ਆਹ ਤੁਸੀਂ ਦੇਖੋਗੇ ਮਿੱਟੀ ਦਾ ਇੱਕ ਭਾਂਡਾ ਪਿਆ। ਮਿੱਟੀ ਦੇ ਇਸ ਭਾਂਡੇ ਦੇ ਵਿੱਚ ਤੁਹਾਨੂੰ ਨੇਲ ਪੋਲਿਸ਼ ਨਜ਼ਰ ਆ ਜਾਏਗੀ, ਸੰਧੂਰ ਪਿਆ ਨਜ਼ਰ ਆ ਜਾਏਗਾ, ਆਲੇ ਦੁਆਲੇ ਆਲੂ ਪਏ ਹੋਏ ਆ, ਹੇਅਰ ਬੈਂਡ ਪਿਆ ਹੋਇਆ ਵਾ, ਸ਼ੀਸ਼ੀ ਪਈ ਹੈ ਜੀ, ਦਾਰੂ ਦੀ ਪਈ ਹੈ ਸ਼ੀਸ਼ੀ। ਸੋ ਇਹ ਜਿਹੜੀ ਜਨਤਾ ਹੈ, ਦੁੱਧ ਦੀ ਵੀ ਸ਼ੀਸ਼ੀ ਪਈ ਹੈ ਜੀ ਇੱਥੇ।
ਨਹੀਂ, ਦੁੱਧ ਦੀ ਹੈ ਜੀ, ਇਹ ਦੁੱਧ ਵਾਲੀ ਹੈ।
ਸੋ ਜਿਹੜੀ ਜਨਤਾ ਹਾਲੇ ਵੀ ਉਹੀ ਸੋਚ ਲੈ ਕੇ ਤੁਰਦੀ ਪਈ ਹੈਗੀ ਕਿ ਟੂਣਿਆਂ ਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ, ਉੱਪਰ ਵਾਲੇ ਦੀ ਜਦੋਂ ਨਿਗਾਹ ਸਵੱਲੀ ਹੁੰਦੀ ਨਾ, ਫਿਰ ਤੁਸੀਂ ਕਿਸੇ ਦਾ ਵਾਲ ਨਹੀਂ ਵਿੰਗਾ ਕਰ ਸਕਦੇ।
ਹਾਂਜੀ।
ਪਰ ਹਾਲੇ ਜਿਹੜੇ ਲੋਕ ਇਹਨਾਂ ਚੀਜ਼ਾਂ 'ਚ ਪਏ ਹੋਏ ਆ, ਅਸੀਂ ਤਾਂ ਦਾਤੇ ਅੱਗੇ ਹੀ ਅਰਦਾਸ ਕਰੀਦੀ ਕਿ ਉੱਪਰ ਵਾਲਾ ਨੂੰ ਸੁਮੱਤ ਬਖਸ਼ੇ। ਸੋ ਦੋਸਤੋ, ਅਸੀਂ ਤੁਹਾਨੂੰ ਇਹ ਜ਼ਿੰਦਗੀ ਦਿਖਾਉਣਾ ਚਾਹੁੰਦੇ ਸੀਗੇ ਉਹਨਾਂ ਲੋਕਾਂ ਦੀ ਜੋ ਸ਼ਮਸ਼ਾਨ ਦੇ ਵਿੱਚ ਰਹਿੰਦੇ ਆ, ਜੋ ਕਬਰਸਤਾਨ ਦੇ ਵਿੱਚ ਰਹਿੰਦੇ ਆ। ਮੈਂ ਯਕੀਨ ਮੰਨੋ, ਕਿਉਂਕਿ ਮੈਂ ਰਾਤ ਦੇ ਸਮੇਂ ਪਹਿਲੀ ਵਾਰੀ, ਅੱਜ ਤੋਂ ਕੁਝ ਸਮਾਂ ਪਹਿਲਾਂ ਜ਼ਰੂਰ ਇੱਕ ਵਾਰੀ ਮੈਂ ਆਇਆ ਸੀਗਾ ਇੱਥੇ, ਲੇਕਿਨ ਅੱਜ ਜਦੋਂ ਮੈਂ ਆਇਆ ਹੈਗਾ ਵਾਂ ਤੇ ਅਚਾਨਕ ਮੇਰੀ ਨਜ਼ਰ ਜਦੋਂ ਇਸ ਬੁੱਤ 'ਤੇ ਪੈਂਦੀ ਹੈ ਸ਼ੁਭ, ਜਦੋਂ ਤੁਸੀਂ ਆ ਪਹਿਲੀ ਵਾਰੀ ਬੁੱਤ ਵੇਖਿਆ, ਤੁਹਾਡੀ ਨਜ਼ਰ ਪਈ ਤੇ ਤੁਹਾਨੂੰ ਕੀ ਮਹਿਸੂਸ ਹੋਇਆ? ਸੱਚ ਸੱਚ ਦੱਸਣਾ।
ਮੈਂ ਇੱਕ ਵਾਰੀ ਤਾਂ ਡਰ ਗਿਆ ਸੀਗਾ, ਪਰ
ਫਿਰ ਤੁਸੀਂ ਜਦੋਂ ਉਹਨੂੰ ਚੰਗੀ ਤਰ੍ਹਾਂ ਵੇਖਿਆ ਕਿ
ਹਾਂ, ਮੈਂ ਜਦੋਂ ਚੰਗੀ ਤਰ੍ਹਾਂ ਵੇਖਿਆ ਕਿ ਇੱਕ ਮਤਲਬ ਬੁੱਤ ਆ, ਪਰ ਯਕੀਨ ਮੰਨਿਓ, ਜਿਸ ਹਿਸਾਬ ਨਾਲ ਮੈਂ ਬਾਬਾ ਜੀ ਦੇ ਲੜ ਲੱਗਿਆ, ਸ਼ਿਵ ਜੀ ਭਗਵਾਨ ਦੇ, ਇਹ ਚੀਜ਼ਾਂ ਕਾਸੋਂ ਦੂਰ ਨੇ ਮੇਰੇ ਤੋਂ, ਕੋਈ ਪਰਵਾਹ ਨਹੀਂ।
ਸੋ ਇਹ ਤੁਸੀਂ ਦੇਖੋ ਦੋਸਤੋ ਕਿ ਵੀ ਇਹ ਦੱਸਣਾ ਬੜਾ ਜ਼ਰੂਰੀ ਹੈਗਾ ਕਿ ਵੀ ਵਹਿਮ ਭਰਮ ਭੁਲੇਖੇ ਜੋ ਬੰਦਾ ਆਪਣੇ ਦਿਮਾਗਾਂ ਦੇ ਵਿੱਚ ਰੱਖਦਾ ਹੈਗਾ, ਉਹ ਚੀਜ਼ਾਂ ਹਕੀਕਤ ਦੇ ਵਿੱਚ ਕਿੰਨੀਆਂ ਕੁ ਸੱਚੀਆਂ ਹੁੰਦੀਆਂ ਨੇ। ਅਸੀਂ ਕਬਰਸਤਾਨ 'ਚ ਵੀ ਹਾਂ, ਅਸੀਂ ਇਸ ਤੋਂ ਪਹਿਲਾਂ ਸ਼ਮਸ਼ਾਨ 'ਚ ਵੀ ਸੀਗੇ। ਸ਼ਮਸ਼ਾਨ 'ਚ ਅਸੀਂ ਪਰਮਜੀਤ ਸਿੰਘ ਸ਼ੇਰ ਗਿੱਲ ਹੋਰਾਂ ਦੇ ਨਾਲ ਗੱਲ ਕੀਤੀ। ਇਹ ਤਾਂ ਅਸੀਂ ਤੁਰਦੇ ਤੁਰਦੇ ਜਦੋਂ ਕਬਰਸਤਾਨ ਵੱਲ ਆਏ ਤਾਂ ਅਸੀਂ ਆਪਣੀ ਭੈਣ ਦਾ ਹੀ ਭਗਤ ਜਿਹੜਾ ਹੈਗਾ ਵਾ ਸੁਖਦੇਵ, ਉਹਨੂੰ ਅਸੀਂ ਬੈਠ ਕੇ ਉੱਥੇ ਕਹਿ ਲਓ ਕਿ ਧਿਆਨ ਕਰਦੇ ਵੇਖਿਆ ਕਿ ਆਪਣੀ ਭੈਣ ਨੂੰ ਕਿੰਨਾ ਪਿਆਰ ਕਰਦਾ ਉਹ ਬੰਦਾ, ਜਿਹੜਾ ਆਪਣੀ ਭੈਣ ਦੀ ਕਬਰ 'ਤੇ ਰੋਜ਼ ਰਾਤ ਨੂੰ ਇੱਥੇ ਆ ਕੇ ਬੈਠਦਾ ਹੈਗਾ। ਕੈਮਰੇ ਦੇ ਪਿੱਛੇ ਮੇਰਾ ਸਾਥ ਮੇਰੇ ਸਹਿਯੋਗੀ ਰਮਨੀਤ ਦੇ ਰਹੇ ਸੀਗੇ, ਕੈਮਰੇ ਦੇ ਅਗਲੇ ਪਾਸੇ ਮੇਰੇ ਨਾਲ ਸ਼ੁਭ ਸੀਗੇ, ਪਰਮਜੀਤ ਸਿੰਘ ਸ਼ੇਰਗਿੱਲ ਸੀਗੇ, ਤੇ ਮੈਂ ਤੁਹਾਡਾ ਆਪਣਾ ਲੰਕੇਸ਼ ਤ੍ਰਿਖਾ ਹਮੇਸ਼ਾ ਦੀ ਤਰ੍ਹਾਂ ਐਡਰੈਸ it 'ਤੇ ਦੁਬਾਰਾ ਤੁਹਾਨੂੰ ਨਜ਼ਰ ਆਊਂਗਾ।